ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਦੀ ਚਰਚਾ ਆਪਾਂ ਇਸੇ ਸਵਾਲ ਤੋਂ ਸ਼ੁਰੂ ਕਰਨੀ ਹੈ ਬਈ ਦਿੱਲੀ ਦੇ ਵਿੱਚ ਚੋਣਾਂ arvind kejariwal ਹਾਰੇ ਆ ਤੇ ਚਰਚਾ ਇਹ ਚੱਲ ਰਹੀ ਹੈ ਭਈ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲ ਦਿੱਤਾ ਜਾਏਗਾ। ਹੁਣ ਇਹ ਕਿੱਦਾਂ ਸੰਭਵ ਹੋ ਸਕਦਾ ਹੈ ਜਾਂ ਇਹਨਾਂ ਚਰਚਾਵਾਂ ਦੇ ਪਿੱਛੇ ਕੀ ਕਾਰਨ ਹੈ, ਇਹ ਜਰਾ ਤੁਸੀਂ ਖੁੱਲ੍ਹ ਕੇ ਸਮਝਾਓ ਵੀ ਪਾਰਟੀ ਪ੍ਰਧਾਨ ਚੋਣ ਹਾਰ ਗਿਆ ਤੇ ਸੂਬੇ ਦਾ ਮੁੱਖ ਮੰਤਰੀ ਜਿਹੜਾ ਕਹਿੰਦੇ ਉਹ ਬਦਲ ਦੇਣਾ ਜੀ।
ਦੇਖੋ, ਇਹਨਾਂ ਗੱਲਾਂ ਦੇ ਵਿੱਚ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਉੱਚ ਸੂਤਰਾਂ ਤੱਕ ਮੈਂ ਪਹੁੰਚ ਕੀਤੀ, ਅਜਿਹਾ ਕੁਝ ਨਹੀਂ ਹੈ। ਹਾਲ ਦੀ ਘੜੀ ਕਿਸੇ ਤਰ੍ਹਾਂ ਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਦੀ ਤਬਦੀਲੀ ਦਾ ਵਿਚਾਰ ਨਹੀਂ। ਪਹਿਲੀ ਤਾਂ ਗੱਲ ਇਹ ਹੈ। ਹੁਣ ਇਹ ਗੱਲ ਆਈ ਕਿੱਥੋਂ ਹੈ? ਮੈਂ ਟੈਲੀਵਿਜ਼ਨਾਂ ਤੇ ਦੇਖ ਰਿਹਾ ਸੀ, ਮੀਡੀਆ ਦੇ ਹਿੱਸੇ 'ਚ ਦੇਖ ਰਿਹਾ ਸੀ, ਬਹੁਤ ਸਾਰੇ ਜਿਹੜੇ BJP ਦੇ ਲੀਡਰ ਨੇ ਉਹਨਾਂ ਦਾ ਵੀ ਬਿਆਨ ਆ ਰਿਹਾ। ਇੱਕ BJP ਦਾ ਲੀਡਰ ਕਹਿ ਰਿਹਾ ਸੀ ਕਿ arvind kejariwal ਹੁਣ ਦਿੱਲੀ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਇਸ ਕਰਕੇ ਭਗਵੰਤ ਮਾਨ ਨੂੰ ਬਦਲਿਆ ਜਾ ਸਕਦਾ ਹੈ। ਅਜਿਹਾ ਮੈਨੂੰ ਇਹ ਲੱਗਦਾ ਕਈ ਵਾਰੀ ਨਾ ਸੰਦੀਪ ਜੀ, ਜਿਹੜੀ ਸਿਆਸਤ ਹੈ ਨਾ, ਸਿਆਸਤ ਦੇ ਵਿੱਚ ਜਦੋਂ ਕੋਈ ਪਾਰਟੀ ਜਿੱਤਦੀ ਹੈ ਉਹਨਾਂ ਦੇ ਲੀਡਰਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਉਹ ਇੰਨੇ ਜ਼ਿਆਦਾ ਖੁਸ਼ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਦੂਜੇ ਸੂਬੇ 'ਚ ਵੀ ਅਸੀਂ ਹੁਣ ਜਿੱਤੇ ਪਏ ਹਾਂ। ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਪੰਜਾਬ 'ਚ ਅਠਾਰਾਂ ਉੱਨੀ ਪਰਸੈਂਟ ਵੋਟਾਂ ਮਿਲ ਗਈਆਂ ਸੀ BJP ਨੂੰ, BJP ਦੇ ਲੀਡਰਾਂ ਨੂੰ ਲੱਗਦਾ ਸੀ ਵੀ ਅਸੀਂ ਹੁਣ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਵਿਧਾਨ ਸਭਾ ਦੀਆਂ, ਉਹਨਾਂ ਦੇ ਵਿੱਚ ਵੀ ਅਸੀਂ ਕਮਾਲ ਕਰ ਜਾਂਗੇ। ਪਰ ਉੱਥੇ ਫੇਰ ਸਿਰਫ ਕੇਵਲ ਢਿੱਲੋਂ ਨੂੰ ਛੱਡ ਕੇ BJP ਤਿੰਨ ਹਲਕਿਆਂ 'ਚ ਜ਼ਮਾਨਤ ਜ਼ਬਤ ਕਰਾ ਗਈ ਪੰਜਾਬ 'ਚ। ਸਿੱਖ ਲੀਡਰਸ਼ਿਪ ਸੀ ਪੰਜਾਬ 'ਚ ਵੀ ਜਿਹਨੂੰ BJP ਨੇ ਖੜਾ ਕੀਤਾ ਸੀ। ਹਾਂ, ਜਿਹੜੇ ਸਪੀਕਰ ਸੀ ਕਾਹਲੋਂ ਸਾਹਿਬ, ਰਵਿੰਦਰ ਕਾਹਲੋਂ, ਉਹਨਾਂ ਦਾ ਪੁੱਤ, ਜ਼ਮਾਨਤ ਜ਼ਬਤ ਹੋਈ।
ਰਵੀ
ਫਿਰ ਹਾਂ ਰਵੀਕਾਂਤ ਸਿੰਘ ਕਾਹਲੋਂ, ਤੇ ਰਵੀ ਕਿਰਨ ਜਾਂ ਰਵੀਕਾਂਤ, ਰਵੀਕਰਨ ਰਵੀਕਰਨ ਫਿਰ ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋਈ।
ਰਵੀ ਕਰਨ,
ਤੇ ਫਿਰ ਜਿਹੜਾ ਡਾਕਟਰ ਸਾਹਿਬ ਵਾਲੀ ਸੀਟ ਤੇ ਖੜਾ ਸੀ, ਜਿੱਥੇ ਉਹਨਾਂ ਦਾ ਪੁੱਤ ਜਿੱਤ ਗਿਆ ਡਾਕਟਰ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਐਮਐਲਏ,
ਉਹ ਠੰਡਲ ਸਾਹਿਬ ਅਕਾਲੀ ਦਲ ਚੋਂ ਉੱਧਰ ਗਏ ਸੀ।
ਹਾਂ ਉਹ ਅਕਾਲੀ ਦਲ ਚੋਂ ਗਏ ਸੀ, ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋ ਗਈ। ਸਿਰਫ ਕੇਵਲ ਢਿੱਲੋਂ ਦੀ ਜ਼ਮਾਨਤ ਬਚੀ। ਹੁਣ ਦਿੱਲੀ ਦੀ ਜਿਹੜੀ ਜਿੱਤ ਹੋਈ ਹੈ ਨਾ BJP BJP ਦੀ ਦਿੱਲੀ ਦੀ ਜਿੱਤ ਤੋਂ ਬਾਅਦ ਜਿਹੜੇ BJP ਦੇ ਲੀਡਰ ਨੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿਵੇਂ ਅਸੀਂ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਹਰਾ ਲਿਆ, ਅਸੀਂ ਪੰਜਾਬ 'ਚ ਵੀ ਹਰਾ ਜਾਂਗੇ। ਇਸ ਕਰਕੇ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਵੀ ਹੁਣ ਬਸ ਭਗਵੰਤ ਮਾਨ ਨੂੰ ਬਦਲ ਦੇਣਾ ਹੈ, ਕਿਸੇ ਵੀ ਸਮੇਂ ਭਗਵੰਤ ਮਾਨ ਬਦਲਿਆ ਜਾ ਸਕਦਾ ਹੈ, ਕੇਜਰੀਵਾਲ ਪੰਜਾਬ 'ਚ ਆ ਕੇ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ। ਅਜਿਹਾ ਬਿਲਕੁਲ ਨਹੀਂ ਹੈ। ਪਹਿਲਾਂ ਤਾਂ ਇੱਕ ਗੱਲ ਮੈਨੂੰ ਸੰਦੀਪ ਜੀ ਦੱਸੋ, ਜਦੋਂ arvind kejariwal ਦੀਆਂ ਸਤਾਹਠ ਸੀਟਾਂ ਆਈਆਂ, ਬਾਹਠ ਸੀਟਾਂ ਆਈਆਂ, ਦਿੱਲੀ 'ਚ BJP ਸੱਤ ਅੱਠ ਤੋਂ ਅੱਗੇ ਨਹੀਂ ਗਈ। ਪਹਿਲੀ ਵਾਰੀ ਪੰਦਰਾਂ 'ਚ BJP ਦੀਆਂ ਤਿੰਨ ਸੀਟਾਂ ਰਹਿ ਗਈਆਂ, ਵੀਹ 'ਚ BJP ਦੀਆਂ ਸੀ ਅੱਠ ਕੁ ਸੀਟਾਂ, ਕਾਂਗਰਸ ਪੰਦਰਾਂ 'ਚ ਵੀ ਜ਼ੀਰੋ ਸੀ, ਵੀਹ 'ਚ ਵੀ ਜ਼ੀਰੋ ਸੀ, ਇਸ ਵਾਰ ਵੀ ਜ਼ੀਰੋ ਹੈ। ਪਰ ਜੇ BJP ਦੀਆਂ ਅਠਤਾਲੀ ਆ ਗਈਆਂ ਤੇ ਆਪ ਦੀਆਂ ਵੀ ਬਾਈ ਸੀਟਾਂ ਨੇ ਦਿੱਲੀ 'ਚ। ਜਿਹੜਾ ਲੋਕਾਂ ਦਾ ਫਤਵਾ ਹੈ ਨਾ, ਉਹਨੂੰ ਅਸੀਂ ਉਸੇ ਰੂਪ 'ਚ ਗੱਲ ਕਰੀਏ ਜਿਸ ਰੂਪ 'ਚ ਉਹ ਹੈ। ਬਾਈ ਸੀਟਾਂ ਥੋੜ੍ਹੀਆਂ ਨਹੀਂ। ਹੁਣ ਪੰਜਾਬ 'ਚ ਨਾ ਕਾਂਗਰਸ ਕੋਲੇ ਬਾਈ ਸੀਟਾਂ ਨੇ, ਨਾ BJP ਕੋਲੇ। ਕਾਂਗਰਸ ਵਾਲੇ ਤਾਂ ਪੰਦਰਾਂ ਸੋਲਾਂ ਤੇ ਹੀ ਰਹਿ ਗਏ, BJP ਦੋ ਹੈ ਪੰਜਾਬ 'ਚ, ਅਕਾਲੀ ਦਲ ਤਿੰਨ ਤੇ ਹੈ। ਇਹਦਾ ਮਤਲਬ ਹੈ ਦਿੱਲੀ 'ਚ ਜਿਹੜੀ ਹਾਰ ਹੈ ਆਮ ਆਦਮੀ ਪਾਰਟੀ ਦੀ, ਉਹ ਇੰਨੀ ਮਾੜੀ ਵੀ ਨਹੀਂ ਹੈ, ਦੋ ਤਿੰਨ ਪਰਸੈਂਟ ਦਾ ਫਰਕ ਹੈ। ਚਲੋ ਹਾਰ ਹਾਰ ਹੁੰਦੀ ਹੈ, BJP ਦੀਆਂ ਅਠਤਾਲੀ ਸੀਟਾਂ ਨੇ, ਉਹ ਗੱਲ ਸਮਝ ਆਉਂਦੀ ਹੈ। ਪਰ ਦਿੱਲੀ 'ਚ ਕਾਂਗਰਸ ਜ਼ੀਰੋ ਹੈ, ਪੰਜਾਬ 'ਚ ਕਾਂਗਰਸ ਜ਼ੀਰੋ ਨਹੀਂ। ਹੁਣ ਜੇ BJP ਦੇ ਲੀਡਰਾਂ ਨੇ ਅੱਜ ਹੀ ਇਹ ਸੁਪਨਾ ਪਾਲ ਲਿਆ ਨਾ ਵੀ ਸਾਡੀ ਦਿੱਲੀ 'ਚ ਸਰਕਾਰ ਬਣ ਗਈ ਤੇ ਅਸੀਂ ਪੰਜਾਬ 'ਚ ਵੀ ਬਣਾ ਗਏ, ਜਿਵੇਂ Ravneet Bittu ਨੇ ਬਿਆਨ ਦਿੱਤਾ ਹੈ ਕਿ ਭਗਵੰਤ ਮਾਨ ਤਿਆਰੀ ਕਰੇ। ਔਰ ਮੈਂ ਇੱਕ ਟੀਵੀ ਤੇ ਸੁਣ ਰਿਹਾ ਸੀ, Ravneet Bittu ਭਗਵੰਤ ਮਾਨ ਨੂੰ ਭੰਡ ਸ਼ਬਦ ਨਾਲ ਸੰਬੋਧਨ ਕਰ ਰਿਹਾ ਸੀ, ਤੇ ਉੱਦਾਂ ਗੱਲਾਂ ਇਹ ਚੱਲਦੀਆਂ ਸੀ ਵਿੱਚ ਵਿੱਚ ਵੀ ਸਾਡੀ ਦੋਸਤੀ ਬਹੁਤ ਹੈ, ਫਿਰ ਦੋਸਤੀ 'ਚ ਅਜਿਹੇ ਸ਼ਬਦ ਨਹੀਂ ਵਰਤੇ ਜਾਂਦੇ। ਸੋ ਕੁੱਲ ਮਿਲਾ ਕੇ ਜਿਹੜੀ ਇਹ ਗੱਲ ਤੁਰੀ ਹੈ ਨਾ, ਇਹ ਨਿਰੋਲ ਸਿਆਸੀ ਇਲਜ਼ਾਮਬਾਜ਼ੀ ਹੈ। ਇਹ ਵਕਤ ਹੀ ਹੈ ਨਹੀਂ ਕਿ arvind kejariwal ਇਸ ਵਕਤ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹਵੇ।
ਨਾਲੇ ਐਡੀ ਛੋਟੀ ਸਿਆਸਤ arvind kejariwal ਵਰਗਾ ਜਿਹੜਾ ਵੱਡਾ ਆਗੂ ਆ ਉਹ ਨਹੀਂ ਕਰੂਗਾ ਕਿ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਬਣੂਗਾ। ਹਾਲਾਂਕਿ ਲੁਧਿਆਣੇ ਵਾਲੀ ਸੀਟ ਡੱਲਾ ਸਾਹਿਬ ਖਾਲੀ ਹੋਈ ਆ ਗੋਗੀ ਸਾਹਿਬ ਵਾਲੀ।
ਸੰਦੀਪ ਜੀ, ਇੱਕ ਦਿੱਲੀ ਦਾ ਮੁੱਖ ਮੰਤਰੀ ਜੇ ਦਿੱਲੀ 'ਚ ਹਾਰ ਗਿਆ ਤੇ ਉਹ ਲੁਧਿਆਣੇ 'ਚ ਐਮਐਲਏ ਦਾ ਹਲਕਾ ਚੋਣ ਲੜਨ ਲਈ ਕਦੇ ਵੀ ਨਹੀਂ ਆਏਗਾ। ਹਾਂ, ਰਾਜ ਸਭਾ ਰਾਜ ਸਭਾ ਇੱਕ ਰਸਤਾ ਹੈਗਾ, ਉਹ ਕੇਜਰੀਵਾਲ ਦੇਰ ਸਵੇਰ ਤੁਸੀਂ ਦੇਖੋਗੇ ਉਹ ਉਹ ਰਸਤੇ ਦੇ ਵਿੱਚ ਵਿਚਾਰ ਹੋਏਗਾ।
ਹਾਂ, ਉਹ ਰਸਤੇ ਦੇ ਬਾਰੇ ਵਿਚਾਰ ਕੀਤਾ ਜਾ ਸਕਦਾ।
ਔਰ ਮੈਨੂੰ ਲੱਗਦਾ arvind kejariwal ਰਾਜ ਸਭਾ 'ਚ ਜਾਣਗੇ, ਭਾਵੇਂ ਭਾਵੇਂ ਪੰਜਾਬ 'ਚ ਕਿਸੇ ਤੋਂ ਅਸਤੀਫਾ ਦਵਾ ਕੇ ਜਾਣ, ਹੋਰ ਤਾਂ ਕੋਈ ਹੱਲ ਨਹੀਂ। ਔਰ ਉਹ ਇੱਕ ਸੇਫ ਰਸਤਾ ਹੈ ਔਰ ਬੈਟਰ ਰਸਤਾ ਹੈ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਭਗਵੰਤ ਮਾਨ ਦੀ, ਸਿੱਖ ਚਿਹਰਾ ਇੱਕ ਮੁੱਖ ਮੰਤਰੀ ਹੈ ਪੰਜਾਬ ਦੇ ਵਿੱਚ। arvind kejariwal ਭਗਵੰਤ ਮਾਨ ਨੂੰ ਹਟਾਉਣ ਦੀ ਸੋਚ ਵੀ ਨਹੀਂ ਸਕਦੇ ਇਸ ਵੇਲੇ। ਅਗਰ ਉਹ ਅਜਿਹਾ ਕੁਝ ਸੋਚਣਗੇ ਤਾਂ arvind kejariwal ਦੀ ਸਿਆਸਤ ਬਹੁਤ ਬੁਰੇ ਤਰੀਕੇ ਨਾਲ ਪੰਜਾਬ 'ਚ ਖਤਮ ਹੋਏਗੀ ਔਰ ਆਮ ਆਦਮੀ ਪਾਰਟੀ ਦੀ ਵੀ, ਕਿਉਂਕਿ ਭਗਵੰਤ ਮਾਨ ਲੋਕਾਂ ਦਾ ਪਸੰਦੀਦਾ ਮੁੱਖ ਮੰਤਰੀ ਹੈ, ਬਾਨਵੇਂ ਸੀਟਾਂ ਦਿੱਤੀਆਂ ਨੇ, ਉਹ ਠੀਕ ਹੈ।
ਤੇ ਇਹ ਬਲੰਡਰ ਹੋਏਗਾ। ਦੇਖੋ ਨਾ, ਸਤਾਰਾਂ ਦੇ ਵਿੱਚ ਚਿਹਰਾ ਨਹੀਂ ਦਿੱਤਾ ਸੀ ਤੇ ਆਮ ਆਦਮੀ ਪਾਰਟੀ ਜਿੱਤੀ ਨਹੀਂ ਸੀ।
ਨਾਰਾਜ਼ਗੀ
ਬਾਈ ਦੇ ਵਿੱਚ ਜਦੋਂ ਮੁੱਖ ਮੰਤਰੀ ਮਾਨ ਦਾ ਚਿਹਰਾ ਦਿੱਤਾ ਤੇ ਫਿਰ ਬਾਨਵੇਂ ਸੀਟਾਂ ਜਿੱਤੀਆਂ ਇਹਨਾਂ।
ਜਿੱਤੀਆਂ। ਹੁਣ ਹੁੰਦਾ ਕੀ ਹੈ, ਨਾਰਾਜ਼ਗੀ ਹੁੰਦੀ ਹੈ, ਭਗਵੰਤ ਮਾਨ ਦੇ ਨਾਲ ਵੀ ਲੋਕਾਂ ਦੇ ਇੱਕ ਸੈਕਸ਼ਨ ਦੀ ਨਾਰਾਜ਼ਗੀ ਹੋ ਸਕਦੀ ਹੈ। ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਕਿਸੇ ਫੈਸਲੇ ਤੋਂ ਲੋਕ ਖੁਸ਼ ਹੁੰਦੇ ਨੇ, ਕਿਸੇ ਤੋਂ ਨਾਰਾਜ਼ ਹੁੰਦੇ ਨੇ। ਸੋ ਲੋਕਾਂ ਦਾ ਨਾਰਾਜ਼ ਹੋਣਾ, ਲੋਕਾਂ ਦਾ ਪਸੰਦ ਕਰਨਾ, ਇਹ ਦੌਰ ਬਦਲਦਾ ਰਹਿੰਦਾ। ਪਰ ਸਾਰਾ ਪੰਜਾਬ ਭਗਵੰਤ ਮਾਨ ਨਾਲ ਨਾਰਾਜ਼ ਹੋਵੇ ਅਜਿਹਾ ਨਹੀਂ ਹੈ। ਠੀਕ ਹੈ, ਕੁਝ ਹੱਦ ਤੱਕ ਐਂਟੀ ਇਨਕੰਬੈਂਸੀ ਹਰ ਸਰਕਾਰ ਦੇ ਖਿਲਾਫ ਹੈ। ਹੁਣ narinder modi ਕਿਹੜਾ ਸਪਸ਼ਟ ਬਹੁਮਤ ਲੈ ਕੇ ਜਾ ਸਕੇ ਇਸ ਵਾਰ? ਜਦੋਂ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਤੇ narinder modi ਵੀ ਸਪਸ਼ਟ ਬਹੁਮਤ ਨਹੀਂ ਲੈ ਕੇ ਜਾ ਸਕੇ, ਅਸੀਂ ਇਸ ਗੱਲ ਨੂੰ ਸਮਝੀਏ। ਔਰ ਰਾਹੁਲ ਗਾਂਧੀ ਵੀ ਸੌ ਸੀਟਾਂ ਤੇ ਪਹੁੰਚ ਗਿਆ ਪਾਰਲੀਮੈਂਟ ਦੇ ਵਿੱਚ, ਜਿਹਨੂੰ ਕਹਿੰਦੇ ਸੀ ਕਿ ਇਹ ਪੱਪੂ ਹੈ, ਇਹ ਜਿੱਤ ਨਹੀਂ ਸਕਦਾ, ਸੋ ਉਹ ਵੀ ਹੌਲੀ ਹੌਲੀ ਸੌ ਸੀਟਾਂ ਤੇ ਆ ਗਿਆ। ਜਿਹੜੀ ਸਿਆਸਤ ਹੈ ਨਾ, ਇਹ ਬਦਲਦੀ ਰਹਿੰਦੀ ਹੈ, ਲੋਕਾਂ ਦੇ ਵਿਚਾਰ, ਲੋਕਾਂ ਦਾ ਲੋਕਾਂ ਦੀ ਸੋਚ, ਇਹ ਮੁੱਦੇ ਮੁੱਦੇ ਤੇ ਬਦਲਦੀ ਹੈ। ਜੇ ਹੁਣ ਦਿੱਲੀ 'ਚ BJP ਜਿੱਤ ਗਈ ਤੇ ਪੰਜਾਬ 'ਚ ਕਾਂਗਰਸ ਖਤਮ ਨਹੀਂ ਹੋਈ ਹਜੇ।
ਦਿੱਲੀ ਦੇ ਵਿੱਚ ਕਾਂਗਰਸ ਜ਼ੀਰੋ ਹੈ, ਮੁਕਾਬਲਾ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਔਰ BJP 'ਚ ਬਣ ਗਿਆ ਔਰ ਲੋਕ ਲਗਾਤਾਰ ਤਿੰਨ ਵਾਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡੀ ਪਾਰਟੀ ਬਣਾਇਆ। ਪਹਿਲਾਂ ਤੇਰਾਂ 'ਚ ਬਣੀ ਆਮ ਆਦਮੀ ਪਾਰਟੀ, ਉਦੋਂ ਅਠਾਈ ਸੀਟਾਂ ਸੀ, ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾਈ। ਪੰਦਰਾਂ 'ਚ ਦੁਬਾਰਾ ਵੋਟਾਂ ਪਈਆਂ, ਕੇਜਰੀਵਾਲ ਸਪਸ਼ਟ ਬਹੁਮਤ, ਸਤਾਹਠ ਸੀਟਾਂ, BJP ਕੋਲ ਤਿੰਨ ਸੀ। ਵੀਹ 'ਚ ਬਾਹਠ ਸੀਟਾਂ ਕੇਜਰੀਵਾਲ ਕੋਲ, BJP ਕੋਲੇ ਅੱਠ। ਤੇ ਚੌਥੀ ਵਾਰੀ ਅਗਰ ਨਹੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੋਟ ਸ਼ੇਅਰ ਦਾ ਬਹੁਤਾ ਫਰਕ ਨਹੀਂ ਸੀ, ਇਹ ਦੋ ਦੋ ਢਾਈ ਪਰਸੈਂਟ ਦੇ ਵੋਟ ਸ਼ੇਅਰ ਦਾ ਫਰਕ ਹੈ।
ਦੋ ਪਰਸੈਂਟ।
ਹੁਣ ਜਿਹੜੀ ਮੀਟਿੰਗ ਸੱਦਣ ਦੀ ਗੱਲ ਆ ਰਹੀ ਹੈ ਸੰਦੀਪ ਜੀ, ਵੀ ਦਿੱਲੀ 'ਚ ਸੱਦ ਲਏ ਜੀ ਐਮਐਲਏ ਤੇ ਮੰਤਰੀ, ਤੇ ਪ੍ਰਚਾਰ ਕਰਨ ਵੀ ਤਾਂ ਗਏ ਹੋਏ ਸੀ ਨਾ। ਦਿੱਲੀ 'ਚ ਪੰਜਾਬ ਦੇ ਮੰਤਰੀ ਪ੍ਰਚਾਰ ਕਰ ਰਹੇ ਸੀ ਜਦੋਂ ਪ੍ਰਵੇਸ਼ ਵਰਮਾ ਕਹਿੰਦਾ ਸੀ ਵੀ ਪੰਜਾਬ ਨੰਬਰ ਦੀਆਂ ਗੱਡੀਆਂ ਤੁਰੀਆਂ ਫਿਰਦੀਆਂ ਜੀ, ਛੱਬੀ ਜਨਵਰੀ ਆਉਣ ਵਾਲੀ ਹੈ ਜੀ, ਇਹ ਕੀ ਇਹਨਾਂ ਦੀ ਮਨਸ਼ਾ ਜੀ?
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੈਗਾ, ਇਹ ਜਿਹੜੀ ਮੀਟਿੰਗ ਜਿਹੜੀ ਆ ਇਹ ਮੁਅੱਤਲ ਕੀਤੀ ਗਈ ਹੈ, ਇਹ ਮੀਟਿੰਗ ਵੈਸੇ ਕੀਤੀ ਜਾ ਸਕਦੀ ਸੀ ਮੰਤਰੀਆਂ ਦੀ, ਪੰਜਾਬ ਕੈਬਨਿਟ ਦੀ ਜਿਹੜੀ ਮੀਟਿੰਗ ਹੋਣੀ ਸੀਗੀ ਇਹ ਹੋ ਸਕਦੀ ਸੀਗੀ, ਕਿਉਂਕਿ ਦਿੱਲੀ ਦੇ ਵਿੱਚ ਤਾਂ ਇਹੋ ਹੀ ਚਰਚਾ ਹੋਣੀ ਆ ਨਾ ਵੀ ਅਗਲੀ ਰਣਨੀਤੀ ਕੀ ਬਣਾਉਣੀ ਆ। ਇਹ ਚਰਚਾ ਇੱਕ ਦਿਨ ਦੋ ਦਿਨ ਪਾਏ ਜਾ ਸਕਦੇ ਸੀ, ਪਰ ਲੱਗਦਾ ਹੈ ਕਿ ਪੰਜਾਬ ਵਾਲੀ ਮੀਟਿੰਗ ਹੋ ਸਕਦੀ ਸੀ ਜੇ ਕਰਨੀ ਚਾਹੁੰਦੇ।
ਨਹੀਂ, ਦੇਖੋ, ਜਿਹੜੀ ਦਸ ਤਰੀਕ ਦੀ ਮੰਤਰੀ ਮੰਡਲ ਦੀ ਬੈਠਕ ਸੀ ਨਾ, ਮੈਨੂੰ ਲੱਗਦਾ ਉਹ ਮੰਤਰੀ ਮੰਡਲ ਦੀ ਬੈਠਕ ਆਮ ਆਦਮੀ ਪਾਰਟੀ ਨੂੰ ਰੱਦ ਨਹੀਂ ਕਰਨੀ ਚਾਹੀਦੀ ਸੀ।
ਹਾਂ, ਨਹੀਂ ਕਰਨੀ ਚਾਹੀਦੀ।
ਉਹ ਮੰਤਰੀ ਮੰਡਲ ਦੀ ਬੈਠਕ ਕਰ ਲੈਂਦੇ, ਫਿਰ ਗਿਆਰਾਂ ਨੂੰ ਅਗਰ ਦਿੱਲੀ ਜਾਣਾ ਹੈ ਮੰਤਰੀਆਂ ਵਿਧਾਇਕਾਂ ਨੇ, ਉਹਦੇ 'ਚ ਕੋਈ ਕਿਸੇ ਨੂੰ ਇਤਰਾਜ਼ ਨਹੀਂ, ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਾਮਲਾ। ਹੁਣ arvind kejariwal ਜੇ ਹਾਰ ਗਏ, ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੇ ਸਿਆਸ ਲੈ ਲਿਆ ਸਿਆਸਤ ਤੋਂ। ਉਹ ਪਾਰਟੀ ਦਾ ਪ੍ਰਧਾਨ ਤਾਂ ਅੱਜ ਵੀ ਹੈ। ਹੁਣ ਰਾਹੁਲ ਗਾਂਧੀ, ਸੰਦੀਪ ਜੀ, ਅਗਰ ਹਾਰ ਜਾਂਦੇ ਆ ਕੋਈ ਸੂਬਾ ਤੇ ਰਾਹੁਲ ਗਾਂਧੀ ਕੀ ਮੁੱਖ ਮੰਤਰੀ ਬਦਲਣ ਤੁਰ ਪੈਂਦਾ ਵੀ ਮੈਂ ਮੁੱਖ ਮੰਤਰੀ ਬਣ ਜਾ? ਨਹੀਂ। ਪ੍ਰਧਾਨ ਮੰਤਰੀ arvind kejariwal ਦਾ ਟੀਚਾ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦੌੜ ਤਾਂ ਹੋ ਸਕਦਾ ਹੈ, ਮੁੱਖ ਮੰਤਰੀ ਦੇ ਅਹੁਦੇ ਦੀ ਦੌੜ ਨਹੀਂ ਹੋ ਸਕਦਾ।
ਹਾਲਾਂਕਿ ਡੱਲਾ ਸਾਹਿਬ,
ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੇਜਰੀਵਾਲ ਹੁਣ ਜਾਊਗਾ ਪਾਰਲੀਮੈਂਟ ਦੇ ਵਿੱਚ, arvind kejariwal ਪਾਰਲੀਮੈਂਟ 'ਚ ਜਾਣਗੇ, ਪੰਜਾਬ ਤੋਂ ਉਹਨਾਂ ਦਾ ਰਾਹ ਬਣੂਗਾ, ਰਾਜ ਸਭਾ 'ਚ ਜਾਣਗੇ ਔਰ ਉਹ narinder modi ਦੇ ਸਾਹਮਣੇ ਰਾਜ ਸਭਾ 'ਚ ਉਹਨਾਂ ਨੂੰ ਟੱਕਰਨਗੇ। ਜਿਹੜੀ ਸਿਆਸਤ ਹੈ ਨਾ, ਉਹ ਇਸ ਰੂਪ 'ਚ ਚੱਲਦੀ ਹੈ। ਕੇਜਰੀਵਾਲ ਐਡਾ ਛੋਟਾ ਖਿਡਾਰੀ ਨਹੀਂ, ਉਹ ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕਿਆ ਦਿੱਲੀ ਦਾ। ਔਰ ਠੀਕ ਹੈ, ਉਹਦੇ ਤੇ ਇਲਜ਼ਾਮ ਲੱਗੇ, ਐਕਸਾਈਜ਼ ਪਾਲਿਸੀ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ, ਉਹ ਹੁਣ ਅਦਾਲਤਾਂ ਤੈਅ ਕਰਨਗੀਆਂ, ਉਹ ਅਦਾਲਤਾਂ ਤੈਅ ਕਰਨਗੀਆਂ ਵੀ ਉਹ ਸੱਚਾ ਹੈ, ਉਹਨਾਂ ਦੀ ਸਰਕਾਰ ਨੇ ਕੋਈ ਕਰਪਸ਼ਨ ਕੀਤੀ ਜਾਂ ਨਹੀਂ ਕੀਤੀ। ਉਹ ਤਾਂ ਹੁਣ ਸ਼ੁੱਧ ਅਦਾਲਤੀ ਮਾਮਲਾ। ਜਿਵੇਂ ਤੁਸੀਂ ਦੇਖੋ ਨਾ ਜੀ, ਇਲਜ਼ਾਮ ਤਾਂ ਕਾਂਗਰਸ ਤੇ ਕਿੱਡੇ ਕਿੱਡੇ ਲੱਗ ਗਏ ਸੀ, ਟੂ ਜੀ ਘੁਟਾਲਾ, ਤੀਹ ਜੀ ਥ੍ਰੀ ਜੀ ਘੁਟਾਲਾ, ਕਲਮਾੜੀ ਸਾਹਿਬ ਤੇ ਇਲਜ਼ਾਮ, ਡੀ ਰਾਜਾ ਤੇ ਇਲਜ਼ਾਮ, ਬੀਬੀ, ਤੇ ਉਹ ਕਿੱਥੇ ਗਏ ਸਾਰੇ ਲੀਡਰ?
ਸਰਕਾਰ ਹੀ ਤਾਂ ਡਿੱਗੀ ਸੀ ਚੌਦਾਂ 'ਚ।
ਬਰੀ ਹੋ ਗਏ, ਕਹਿੰਦੇ ਜੀ ਉਹ ਕਰਪਸ਼ਨ ਹੈ ਹੀ ਨਹੀਂ ਸੀ। ਕਰਪਸ਼ਨ ਸਾਬਤ ਕਰਨੀ ਪੈਂਦੀ ਆ। ਹੁਣ ਕੈਪਟਨ ਅਮਰਿੰਦਰ ਤੇ ਸਿਟੀ ਸੈਂਟਰ ਘੁਟਾਲਾ ਅਸੀਂ ਕੱਢਿਆ ਸੀ ਕੈਪਟਨ ਅਮਰਿੰਦਰ ਤੇ, ਹਾਲਾਂਕਿ ਉਹ ਘੁਟਾਲਾ ਹੋਇਆ ਸੀ, ਪਰ ਉਹ ਕਿੱਥੇ ਗਿਆ, ਸਰਕਾਰਾਂ ਕਿੱਥੇ ਲੈ ਗਈਆਂ ਉਸ ਘੁਟਾਲੇ ਨੂੰ? ਅੱਜ ਸਿਟੀ ਸੈਂਟਰ ਘੁਟਾਲਾ ਗਿਆ ਕਿੱਥੇ ਇਹ ਪਤਾ ਹੀ ਨਹੀਂ, ਤੇ ਕੈਪਟਨ ਅਮਰਿੰਦਰ ਨੂੰ ਵੀ ਕਲੀਨ ਚਿੱਟ ਮਿਲ ਗਈ। ਇਸ ਕਰਕੇ ਆ ਬਾਦਲ ਫੜੇ ਗਏ ਸੀ ਜਦੋਂ ਆ ਕਿੰਨਾ ਕੁਝ ਬਾਦਲਾਂ ਤੇ ਹੋਇਆ ਤੇ ਕਿੱਥੇ ਗਏ ਬਾਦਲ? ਉਹ ਸਰਕਾਰ ਆਈ ਤੇ ਸਾਰਾ ਕੁਝ ਖਤਮ ਹੋ ਗਿਆ। ਇਹ ਜਿਹੜੇ ਕੇਸ ਨੇ ਨਾ, ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਰਾਜਨੀਤਿਕ ਦੁਸ਼ਮਣੀ ਵੀ ਹੁੰਦੀ ਹੈ ਬਹੁਤ ਪੱਧਰ ਤੇ। ਆ ਹੁਣ ਤੁਸੀਂ ਪੰਜਾਬ 'ਚ ਦੇਖੋ ਨਾ, ਆ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਸੀ ਪਰਚਾ ਸਾਬਕਾ ਉਦਯੋਗ ਮੰਤਰੀ ਉਹ ਸ਼ਾਮ ਸੁੰਦਰ ਅਰੋੜਾ, ਨਹੀਂ ਭਰਤ ਭੂਸ਼ਣ ਆਸ਼ੂ ਦਾ ਤਾਂ ਚਲੋ ਈਡੀ ਨੇ ਕੀਤਾ ਨਾ, ਹਜੇ ਉਹ ਵਿਜੀਲੈਂਸ ਕੋਲੇ ਤਾਂ ਕੇਸ ਪੰਜਾਬ 'ਚ ਤਾਂ ਚੱਲ ਹੀ ਰਿਹਾ ਨਾ।
ਸ਼ਾਮ ਸੁੰਦਰ ਅਰੋੜਾ ਆ, ਭਰਤ ਭੂਸ਼ਣ ਆਸ਼ੂ ਵੀ ਆਏ ਬਾਹਰ। ਸ਼ਾਮ ਸੁੰਦਰ ਅਰੋੜਾ, ਬਿਲਕੁਲ ਠੀਕ ਗੱਲ ਹੈ।
ਸ਼ਾਮ ਸੁੰਦਰ ਅਰੋੜਾ ਬਰੀ ਹੋ ਕੇ ਨਿਕਲ ਗਿਆ, ਵਿਜੀਲੈਂਸ ਨੇ ਢੰਗ ਤਰੀਕੇ ਨਾਲ ਕੀਤਾ ਨਹੀਂ।
ਅੱਛਾ, ਤੁਸੀਂ ਹੈਰਾਨੀ ਦੇਖੋ, ਸ਼ਾਮ ਸੁੰਦਰ ਅਰੋੜਾ ਹਜੇ ਉਹ ਪੰਜਾਹ ਲੱਖ ਰਿਸ਼ਵਤ ਲੈ ਕੇ ਵਾਲਾ ਮਾਮਲਾ ਵੀ ਆਇਆ ਸੀ।
ਹਾਂ ਚਲੋ ਜੋ ਵੀ ਹੈ, ਮਤਲਬ ਮੇਰੇ ਕਹਿਣ ਦਾ ਮਤਲਬ ਹੈ ਇਹ ਕੇਸ ਅਦਾਲਤਾਂ 'ਚ ਜਾ ਕੇ ਕਿੱਥੇ ਖੜਦੇ ਨੇ, ਜਦੋਂ ਫੈਸਲੇ ਹੋਣਗੇ ਨਾ ਫਿਰ ਕੋਈ ਵਿਅਕਤੀ ਕਰਪਟ ਹੈ ਜਾਂ ਨਹੀਂ ਉਦੋਂ ਤੈਅ ਹੁੰਦਾ।
ਹਾਂ, ਪਰ ਉਹਦੇ ਬਾਵਜੂਦ ਬਿਲਕੁਲ ਬਿਲਕੁਲ
ਪਰ ਸਵਾਲ ਇਹ ਹੈ ਕਿ ਫਿਲਹਾਲ arvind kejariwal ਜਿਹੜੀ ਮੀਟਿੰਗ ਕਰ ਰਹੇ ਨੇ ਪੰਜਾਬ ਦੇ ਵਿਧਾਇਕਾਂ ਦੀ, ਉਹ ਕੋਸ਼ਿਸ਼ ਬਿਲਕੁਲ ਇਹੀ ਹੋਣੀ ਹੈ ਬਤੌਰ ਪਾਰਟੀ ਪ੍ਰਧਾਨ ਵੀ ਦਿੱਲੀ 'ਚ ਅਸੀਂ ਇੱਕ ਦੋ ਪਰਸੈਂਟ ਦੇ ਫਰਕ ਨਾਲ ਹਾਰੇ ਹਾਂ ਔਰ ਅਸੀਂ ਪੰਜਾਬ 'ਚ ਕੋਈ ਕਮੀ ਨਾ ਛੱਡੀਏ। ਔਰ ਮੈਨੂੰ ਇਹ ਲੱਗਦਾ ਕਿ ਹੁਣ arvind kejariwal ਇਹ ਗਲਤੀ ਨਹੀਂ ਕਰਨਗੇ ਕਿ ਉਹ ਪੰਜਾਬ ਦੀ ਸਰਕਾਰ 'ਚ ਬੇਲੋੜੀ ਦਖਲਅੰਦਾਜ਼ੀ ਕਰਨ, ਉਹ ਨਹੀਂ ਕਰਨਗੇ। ਉਹ ਭਗਵੰਤ ਮਾਨ ਨੂੰ ਖੁੱਲ੍ਹੀ ਛੁੱਟੀ ਦੇਣਗੇ ਔਰ ਭਗਵੰਤ ਮਾਨ ਆਪਣੀ ਤਬੀਅਤ ਮੁਤਾਬਕ ਬਤੌਰ ਮੁੱਖ ਮੰਤਰੀ ਪੰਜਾਬ ਦੇ ਵਿੱਚ ਵਿਚਰਨਗੇ। ਤੁਸੀਂ ਦੇਖੋ ਨਾ ਦਿੱਲੀ 'ਚ ਭਗਵੰਤ ਮਾਨ ਨੇ ਕਿਸ ਵੱਡੇ ਪੱਧਰ ਤੇ ਪ੍ਰਚਾਰ ਕੀਤਾ। ਇਹ ਵੀ ਹੋ ਸਕਦਾ ਅਗਰ ਭਗਵੰਤ ਮਾਨ ਨਾ ਹੁੰਦਾ ਤੇ ਅੱਜ ਜਿਹੜਾ ਫਾਸਲਾ ਦੋ ਕੁ ਪਰਸੈਂਟ ਦਾ ਉਹ ਵੱਧ ਹੋ ਸਕਦਾ ਸੀ। ਭਗਵੰਤ ਮਾਨ ਦੀ ਬਹੁਤ ਵੱਡੀ ਭੂਮਿਕਾ ਸੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਭਗਵੰਤ ਮਾਨ arvind kejariwal ਦੇ ਮੁਕਾਬਲੇ ਜਿੰਨਾ ਤਕੜਾ ਲੀਡਰ ਹੈ। ਕੋਈ ਕਰਪਸ਼ਨ ਦੇ ਇਲਜ਼ਾਮ ਨਹੀਂ, ਜਿਵੇਂ ਜਿਵੇਂ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਤੇ ਕਰਪਸ਼ਨ ਦੇ ਇਲਜ਼ਾਮ ਲੱਗਦੇ ਸੀ, ਭਗਵੰਤ ਮਾਨ ਨੇ ਤਾਂ ਕਿਰਾਏ ਤੇ ਹੀ ਮਕਾਨ ਲਿਆ Jalandhar ਵੀ, ਸੋ ਕੋਈ ਮਹਿਲ ਨਹੀਂ ਪਾਇਆ। ਸਾਡੇ ਤਾਂ ਇੱਥੇ ਹੋਟਲ ਬਣ ਗਏ ਲੀਡਰਾਂ ਦੇ, ਹਾਂਜੀ ਲੀਡਰਾਂ ਦੇ ਹੋਟਲ ਬਣ ਗਏ, ਲੀਡਰਾਂ ਦੇ ਕੋਠੀ ਮਕਾਨ ਪੇਂਟ ਹੋ ਗਏ, ਹਾਂਜੀ ਉਹਨਾਂ ਦੇ ਪੁੱਤ ਕਾਰੋਬਾਰ ਕਰਨ ਲੱਗ ਗਏ, ਬੱਸਾਂ ਪੈ ਗਈਆਂ, ਬੜਾ ਕੁਝ ਹੋ ਗਿਆ।
ਵੱਡੇ ਵੱਡੇ ਫਾਰਮ ਹਾਊਸ ਬਣੇ ਬੱਲੇ।
ਇੱਥੇ ਤਾਂ ਢਾਬਿਆਂ ਤੇ ਲੀਡਰਾਂ ਨੇ ਨਜ਼ਰਾਂ ਗੱਡ ਲਈਆਂ ਸੀ, ਇੱਥੇ ਤਾਂ ਬ੍ਰੈਡ ਦੇ ਵਿੱਚੋਂ ਪਤਾ ਕਰਨ ਲੱਗ ਗਏ ਸੀ ਵੀ ਕਿੰਨੇ ਕੁ ਬਚਦੇ ਆ ਕਿੰਨੇ ਕੁ ਨਹੀਂ ਬਚਦੇ। ਸੋ ਬੜੀਆਂ ਗੱਲਾਂ ਪੰਜਾਬ ਦੀ ਸਿਆਸਤ ਦੇ ਵਿੱਚ ਪਿਛਲੇ ਸਮੇਂ 'ਚ ਹੋਈਆਂ। ਘੱਟੋ ਘੱਟ ਭਗਵੰਤ ਮਾਨ ਉਸ ਰਾਹ ਤੇ ਨਹੀਂ ਹੈ। ਭਗਵੰਤ ਮਾਨ ਦੇ ਪਰਿਵਾਰ ਨੇ ਜਾਂ ਨਿੱਜੀ ਤੌਰ ਤੇ ਭਗਵੰਤ ਮਾਨ ਨੇ ਮਹਿਲ ਪਾ ਲਏ, ਕੋਠੀਆਂ ਪਾ ਲਈਆਂ, ਟਰਾਂਸਪੋਰਟਾਂ ਚਲਾ ਲਈਆਂ, ਅਜਿਹੀ ਗੱਲ ਨਹੀਂ ਹੈ। ਠੀਕ ਹੈ, ਨਾਰਾਜ਼ਗੀ ਸਰਕਾਰੀ ਵਰਗ ਦੀ ਹੋ ਸਕਦੀ ਹੈ ਪੈਨਸ਼ਨ ਕਰਕੇ, ਉਹ ਹੁੰਦੀ ਵੀ ਹੈ, ਉਹ ਹੋਣੀ ਵੀ ਚਾਹੀਦੀ ਹੈ, ਡੈਮੋਕ੍ਰੇਸੀ ਹੈ। ਤੁਸੀਂ ਸੌ ਪਰਸੈਂਟ ਤੁਸੀਂ ਦੇਖੋ ਨਾ ਕਰਜ਼ੇ 'ਚ ਪੁਰਾਣੀਆਂ ਸਰਕਾਰਾਂ ਕਿੰਨਾ ਛੱਡ ਕੇ ਗਈਆਂ ਪੰਜਾਬ 'ਚ। ਤੁਸੀਂ ਪੌਣੇ ਤਿੰਨ ਲੱਖ ਦਾ ਕਰਜ਼ਾ ਛੱਡ ਕੇ ਇਹ ਉਮੀਦ ਕਰੋ ਕਿ ਭਗਵੰਤ ਮਾਨ ਤਿੰਨ ਸਾਲਾਂ 'ਚ ਤੁਹਾਡਾ ਪੌਣੇ ਤਿੰਨ ਲੱਖ ਦਾ ਕਰਜ਼ਾ ਲਾਹ ਜੇ ਤੇ ਤੁਸੀਂ ਮੌਜਾਂ ਮਾਣ ਕੇ ਚਲੇ ਜਾਓ, ਇਹ ਸੰਭਵ ਨਹੀਂ। ਹੁਣ ਵੀ ਟਾਰਗੇਟ ਭਗਵੰਤ ਮਾਨ ਨੂੰ ਕੀਤਾ ਗਿਆ, ਇਹ ਤਾਂ ਪਹਿਲਾ ਟਾਰਗੇਟ ਹੋਇਆ ਭਗਵੰਤ ਮਾਨ ਤੇ।
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਹੈ, ਜਿੱਦਾਂ ਇਹ ਵੀ ਚਰਚਾ ਹੀ ਹੈ ਨਾ, ਆਪਾਂ ਇਹ ਜਿਹੜੀ ਪ੍ਰੋਗਰਾਮ ਸ਼ੁਰੂ ਕੀਤਾ ਇਹ ਚਰਚਾ ਹੀ ਹੈ ਨਾ ਵੀ ਮਾਨ ਸਾਹਿਬ ਨੂੰ ਬਦਲਿਆ ਜਾਊਗਾ ਮੁੱਖ ਮੰਤਰੀ, ਹਨਾ?
ਇਹ ਚਰਚਾ ਹੀ ਹੈ, ਇਹ ਇਹ ਇੱਕ ਏਜੰਡਾ ਹੈ, ਇਹ ਜਿਵੇਂ ਇਹ ਏਜੰਡੇ ਚੱਲਦੇ ਨੇ।
ਹਾਂ,
ਹੁਣ ਨਵਜੋਤ ਸਿੱਧੂ ਦੇ ਖਿਲਾਫ ਕੀ ਸੀ?
ਮੈਂ ਉੱਥੇ ਹੀ ਆਉਣ ਲੱਗਿਆ ਸੀ।
ਜੀ
ਸਵਾਲ ਇਹ ਵੀ ਹੈ ਡੱਲਾ ਸਾਹਿਬ, ਚਰਚਾ ਹੀ ਇਹ ਵੀ ਚੱਲਦੀ ਪਈ ਹੈ ਵੀ ਕਾਂਗਰਸ ਵੀ ਹੁਣ ਇੱਕ ਇਹੋ ਜਿਹਾ ਚਿਹਰਾ ਤਲਾਸ਼ ਰਹੀ ਹੈ ਜਿਹਨੂੰ ਸਤਾਈ ਦੇ ਉੱਤੇ ਪੋਸਟਰ ਤੇ ਲਾਇਆ ਜਾ ਸਕੇ, ਤਾਂ ਜੋ ਦਿੱਲੀ ਦੇ ਵਿੱਚ ਜੋ ਆਮ ਆਦਮੀ ਪਾਰਟੀ, ਕਿਉਂਕਿ ਭਗਵੰਤ ਕੇਜਰੀਵਾਲ ਉਹਨਾਂ ਦਾ ਚਿਹਰਾ ਸੀਗਾ, ਕਹਿੰਦੇ ਵੀ ਜੇ ਕੇਜਰੀਵਾਲ ਦੇ ਨਾਲ ਇਦਾਂ ਹੋ ਸਕਦਾ ਤੇ ਕਾਂਗਰਸ ਦੇ ਨਾਲ ਤਾਂ ਫਿਰ ਬਹੁਤ ਕੁਝ ਵਾਪਰ ਸਕਦਾ। ਕਾਂਗਰਸ ਵੀ ਇੱਕ ਚਿਹਰਾ ਤਲਾਸ਼ ਰਹੀ ਹੈ,
ਵੀ ਤਲਾਸ਼ ਰਹੀ ਹੈ। ਪਹਿਲਾਂ ਵੀ ਨਵਜੋਤ ਸਿੱਧੂ ਨੂੰ ਟਾਰਗੇਟ ਕੀਤਾ ਗਿਆ, ਜਿਵੇਂ ਅੱਜ ਸਾਰੇ ਭਗਵੰਤ ਮਾਨ ਦੇ ਖਿਲਾਫ ਹੋ ਗਏ। ਤੁਸੀਂ ਸਵੇਰ ਦੇ ਦੇਖਦੇ ਹੋ ਮੀਡੀਆ ਦਾ ਕਿੱਡਾ ਹਿੱਸਾ, ਤੁਸੀਂ ਦੇਖੋ ਸਾਡੇ ਚੈਨਲ ਵਾਲੇ ਵੀ ਇੱਕ ਦਿਨ 'ਚ ਬਦਲ ਜਾਂਦੇ। ਕਈ ਚੈਨਲ ਵਾਲੇ ਮੈਂ ਦੇਖ ਰਿਹਾ ਜਿਹੜੇ ਅੱਜ ਤੱਕ ਭਗਵੰਤ ਮਾਨ ਦਾ ਗੁਣਗਾਨ ਕਰਦੇ ਸੀ, ਉਹ ਮਿੰਟਾਂ 'ਚ ਹੀ ਬਦਲ ਗਏ ਤੇ ਸੁਰਖੀਆਂ ਚੱਲ ਰਹੀਆਂ ਵੀ ਭਗਵੰਤ ਮਾਨ ਬਦਲਿਆ ਜਾ ਸਕਦਾ। ਅਸਲ 'ਚ ਕੀ ਹੈ, ਉਹਨਾਂ ਦੀ ਦੋਸਤੀ ਮੁੱਦਿਆਂ ਦੀ ਨਹੀਂ,
ਨਾ ਹੀ ਉਹਨਾਂ ਨੂੰ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ, ਉਹਨਾਂ ਨੂੰ ਇਸ਼ਤਿਹਾਰਾਂ ਨਾਲ ਮੁਹੱਬਤ ਹੈ।
ਉਹਨਾਂ ਨੂੰ ਇਸ਼ਤਿਹਾਰਾਂ ਨਾਲ ਮੁਹੱਬਤ ਹੈ। ਜਦ ਤੱਕ ਉਹਨਾਂ ਨੂੰ ਲੱਗਦਾ ਸੀ ਵੀ ਦਿੱਲੀ ਦੀ ਸਰਕਾਰ ਹੈ, ਸਾਨੂੰ ਇਸ਼ਤਿਹਾਰ ਮਿਲ ਰਹੇ ਨੇ ਦਿੱਲੀ ਦੇ ਚੈਨਲਾਂ ਚੁਨਲਾਂ ਨੂੰ, ਉਹ ਰੰਗ ਬਦਲ ਗਏ ਆਪਣੇ, ਕਿਉਂਕਿ ਹੁਣ ਇਸ਼ਤਿਹਾਰ ਮੁੱਕ ਜਾਣੇ ਨੇ। ਪਰ ਤੁਸੀਂ ਜ਼ਰੂਰ, ਅਗਰ ਤੁਹਾਨੂੰ ਭਗਵੰਤ ਮਾਨ ਪਸੰਦ ਹੈ, ਤੁਸੀਂ ਜ਼ਰੂਰ ਉਹਦੀ ਗੱਲ ਕਰੋ। ਤੁਹਾਨੂੰ narinder modi ਪਸੰਦ ਹੈ, ਤੁਸੀਂ ਉਹਦੀ ਗੱਲ ਕਰੋ। ਤੁਸੀਂ ਸੁਖਬੀਰ ਸੁਖਬੀਰ ਬਾਦਲ ਤੁਹਾਨੂੰ ਪਸੰਦ ਹੈ, ਤੁਸੀਂ ਉਹਦੀ ਗੱਲ ਕਰੋ। ਤੁਹਾਨੂੰ ਨਵਜੋਤ ਸਿੱਧੂ ਪਸੰਦ ਹੈ, ਤੁਸੀਂ ਉਹਦੀ ਗੱਲ ਕਰੋ। ਪਰ ਤੁਸੀਂ ਵਿਕ ਕੇ ਨਾ ਕਰੋ, ਤੁਸੀਂ ਪੈਸਿਆਂ ਨਾਲ, ਇਸ਼ਤਿਹਾਰਾਂ ਨਾਲ ਨਾ ਕਰੋ। ਤੁਹਾਡਾ ਤੁਹਾਨੂੰ ਲੱਗਦਾ ਹੈ ਹੁਣ ਭਗਵੰਤ ਮਾਨ ਹੈ, ਖੜਾ ਪੰਜਾਬ ਨਾਲ ਤੇ ਆਪਾਂ ਖੜੇ ਹਾਂ ਨਾਲ। ਹੁਣ ਨਵਜੋਤ ਸਿੱਧੂ ਹੈ, ਖੜਾ ਪੰਜਾਬ ਦੇ ਨਾਲ ਤੇ ਖੜੇ ਹਾਂ ਅਸੀਂ ਨਵਜੋਤ ਸਿੱਧੂ ਦੇ ਨਾਲ। ਕਦੀ ਵੀ ਸਿਆਸਤ ਦੇ ਵਿੱਚ ਇਮਾਨਦਾਰੀ ਹੈ ਖਤਮ ਨਹੀਂ ਹੁੰਦੀ।
ਅਸੀਂ ਤਾਂ ਡੱਲਾ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕੀਤੀ, ਅਸੀਂ ਤੇ ਅਕਾਲੀ ਦਲ ਨਾਲ ਵੀ ਖੜੇ ਆ, ਪਰ ਅਕਾਲੀ ਦਲ ਦੇ ਲੀਡਰ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ।
ਸੰਦੀਪ ਜੀ, ਮੈਂ
ਅਸੀਂ ਤੇ ਜੇ ਪ੍ਰਚਾਰ ਚਰਚਾ ਕਰਦੇ ਆ ਜਾਂ ਸਾਡੇ ਉਹ ਪੋਸਟਰ ਵੀ ਬਣਾ ਦਿੰਦੇ, ਕੋਈ ਗੱਲ ਨਹੀਂ, ਬਣਾਈ ਜਾਓ, ਅਸੀਂ ਤੇ ਅਕਾਲੀ ਦਲ ਦੀ ਗੱਲ ਕਰਦੇ ਆ ਨਾ, ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਤੇ ਕਰਦੇ ਹੀ ਨਹੀਂ।
ਨਹੀਂ ਦੇਖੋ ਸੰਦੀਪ ਜੀ, ਜਦੋਂ ਤੋਂ ਇਨਸਾਨ, ਜਿਵੇਂ ਜਿਵੇਂ ਇਨਸਾਨ ਆਪਣੀ ਜ਼ਿੰਦਗੀ 'ਚ ਅੱਗੇ ਵੱਧਦਾ ਹੈ, ਉਹ ਹਮੇਸ਼ਾ ਇੱਕ ਪਾਰਟੀ ਨੂੰ ਵੋਟ ਨਹੀਂ ਪਾਉਂਦਾ।
ਜੀ ਜੀ
ਕੋਈ ਵੇਲਾ ਸੀ ਜਦੋਂ ਮੈਂ ਵੀ ਅਕਾਲੀ ਦਲ ਨੂੰ ਵੋਟ ਪਾਈ, ਵੇਲਾ ਆਇਆ ਮੈਂ ਕਾਂਗਰਸ ਨੂੰ ਵੀ ਵੋਟ ਪਾਈ ਸੀ, ਵੇਲਾ ਆਇਆ ਮੈਂ ਝਾੜੂ ਨੂੰ ਵੀ ਵੋਟ ਪਾਈ। ਤੇ ਇਹਦੇ 'ਚ ਇਹਦੇ 'ਚ ਕੋਈ ਵਿਕਣ ਵਾਲੀ ਗੱਲ ਨਹੀਂ ਹੁੰਦੀ ਵੀ ਤੁਸੀਂ ਵਿਕ ਗਏ। ਤੁਸੀਂ ਕਿਹਦੇ ਨਾਲ ਖੜੋਗੇ? ਨਵਜੋਤ ਸਿੱਧੂ ਨਾਲ। ਨਵਜੋਤ ਸਿੱਧੂ ਨੂੰ ਕਿਉਂ ਮੈਂ ਕਹਿਣਾ ਵੀ ਨਵਜੋਤ ਸਿੱਧੂ ਮੁੱਖ ਮੰਤਰੀ ਹੋਣਾ ਚਾਹੀਦਾ ਪੰਜਾਬ ਦਾ? ਕਿਉਂਕਿ ਉਹਦੇ ਕੋਲੇ ਏਜੰਡਾ ਹੈ, ਉਹਦੇ ਕੋਲੇ ਜ਼ਮੀਰ ਹੈ, ਉਹ ਵਿਕਿਆ ਨਹੀਂ। ਜੇ ਉਹ ਵਿਕਿਆ ਹੁੰਦਾ ਤੇ ਉਹਨੇ ਲੱਖਾਂ ਕਰੋੜਾਂ ਰੁਪਏ ਅੰਦਰ ਕੀਤੇ ਹੁੰਦੇ, ਮਹਿਲ ਬਣਾਏ ਹੁੰਦੇ, ਰੇਤੇ ਦੀਆਂ ਖੱਡਾਂ ਹੁੰਦੀਆਂ, ਸਿੱਧੂ ਦੀ ਵੀ ਟਰਾਂਸਪੋਰਟ ਚੱਲਦੀ ਹੁੰਦੀ, ਢਾਬਿਆਂ ਤੇ ਸਿੱਧੂਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ। ਤੇ ਉਹ ਤਾਂ ਕਮੈਂਟਰੀ ਕਰ ਰਿਹਾ, ਮਿਹਨਤ ਕਰ ਰਿਹਾ ਆਪਣੀ। ਨਵਜੋਤ ਸਿੱਧੂ ਉਹ ਤਾਂ ਆਪਣੇ ਹੁਨਰ ਦੇ ਨਾਲ ਆਪਣੇ ਆਪਣਾ ਕੰਮ ਕਰ ਰਿਹਾ,
ਤੇ ਇਹ ਗੱਲ ਉਹਨਾਂ ਐਲਾਨੀਆ ਕਹੀ ਕਿ ਮੈਨੂੰ ਹੁਣ ਕੁਝ ਦੇਰ ਲਈ ਸਿਆਸਤ ਤੋਂ ਦੂਰ ਜਾ ਕੇ ਕੰਮ ਕਰਨਾ।
ਤੇ ਅਗਲੇ ਨੇ ਵੀ ਆਪਣਾ ਪਰਿਵਾਰ ਚਲਾਉਣਾ ਨਾ, ਤੇ ਉਸੇ ਤਰ੍ਹਾਂ ਕਹਿ ਰਿਹਾ ਨਾ।
ਬਿਲਕੁਲ
ਇਸ ਕਰਕੇ ਨਵਜੋਤ ਸਿੱਧੂ ਨਾਲ ਅੱਜ ਵੀ ਖੜੇ ਆ, ਕਿਉਂਕਿ ਸਾਨੂੰ ਚਾਹੀਦਾ ਪੰਜਾਬ 'ਚ ਇਮਾਨਦਾਰ ਮੁੱਖ ਮੰਤਰੀ ਹੈ। ਆਪਾਂ ਨੂੰ ਉਹ ਮੁੱਖ ਮੰਤਰੀ ਨਹੀਂ ਚਾਹੀਦਾ ਪੰਜਾਬ 'ਚ ਜਿਹੜਾ ਮੁੱਖ ਮੰਤਰੀ ਬਣਦੇ ਹੀ ਕੋਠੀਆਂ ਮਹਿਲ ਬਣਾਉਣ ਦੇ ਸੁਪਨੇ ਲੈਣ ਲੱਗ ਜੇ ਵੀ ਪਹਿਲਾਂ ਮੈਂ ਆਪਣੇ ਘਰ ਭਰ ਲਾਂ। ਤੇ ਭਗਵੰਤ ਮਾਨ ਦੀ ਵੀ ਇਸ ਕਰਕੇ ਇਸ ਕਰਕੇ ਭਗਵੰਤ ਮਾਨ ਦੇ ਵੀ ਨਾਲ ਖੜੇ ਆ ਵੀ ਪੰਜਾਬ ਦੇ ਬਿਆਲੀ ਪਰਸੈਂਟ ਲੋਕਾਂ ਨੇ ਉਹਨੂੰ ਮੁੱਖ ਮੰਤਰੀ ਬਣਾਇਆ। ਜਿਨ੍ਹਾਂ ਲੋਕਾਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਚੁਣਿਆ, ਛਿਆਲੀ ਪਰਸੈਂਟ ਵੋਟ, ਮਤਲਬ ਲਗਭਗ ਅੱਧੇ ਪੰਜਾਬ ਨੇ ਉਹਨੂੰ ਮੁੱਖ ਮੰਤਰੀ ਦੇ ਤੌਰ ਤੇ ਵੋਟ ਪਾਈ ਹੈ, ਤੇ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ ਨਾ ਉਹ।
ਛਿਆਲੀ ਪਰਸੈਂਟ ਵੋਟ ਸੀ ਉਸ ਵੇਲੇ।
ਤੇ ਹਜੇ ਦੋ ਸਾਲ ਹੋਰ ਨੇ। ਹਾਂ, ਅਗਰ ਭਗਵੰਤ ਮਾਨ ਦੋ ਸਾਲ 'ਚ ਨਹੀਂ ਡਿਲੀਵਰ ਕਰਦਾ, ਫਿਰ ਲੋਕਾਂ ਕੋਲੇ ਹੱਕ ਹੈ ਬਦਲਣ ਦਾ।
ਹਾਂ ਬਿਲਕੁਲ।
ਤੇ ਜੇ ਡਿਲੀਵਰ ਕਰਦਾ, ਕੀ ਡਿਲੀਵਰ ਕਰ ਰਿਹਾ? ਹੁਣ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ, ਕਿਸੇ ਨੇ ਕੋਈ ਕਰਪਸ਼ਨ ਦਾ ਇਲਜ਼ਾਮ ਲਾਇਆ ਕਿਸੇ ਦੇ ਧੀ ਪੁੱਤ ਨੇ ਵੀ ਸਾਡੇ ਤੋਂ ਪੈਸੇ ਮੰਗ ਲਏ ਜੀ ਭਗਵੰਤ ਮਾਨ ਨੇ? ਗੱਲ ਕਿਸੇ ਦੀ ਵਕਾਲਤ ਦੀ ਨਹੀਂ, ਗੱਲ ਮੁੱਦਿਆਂ ਤੇ ਹੈ, ਗੱਲ ਮੁੱਦਿਆਂ ਤੇ ਹੈ। ਹੁਣ ਹਾਂ, ਅੱਜ BJP ਕਹਿ ਦੇ ਕਿ ਮੈਂ ਅਸੀਂ ਪੰਜਾਬ ਦੇ ਕਿਸਾਨਾਂ ਲਈ ਐਮਐਸਪੀ ਲਾਗੂ ਕਰਦੇ ਹਾਂ, ਅਸੀਂ ਸ਼ਾਮ ਨੂੰ ਕਵਾਂਗੇ ਕਿ narinder modi ਜੀ ਤੁਹਾਡਾ ਧੰਨਵਾਦ, ਤੁਸੀਂ ਐਮਐਸਪੀ ਦਾ ਕਾਨੂੰਨ ਬਣਾ ਕੇ ਪੰਜਾਬ ਦੀ ਕਿਸਾਨੀ ਨੂੰ ਸਾਂਭਿਆ।
ਬਿਲਕੁਲ, ਧੰਨਵਾਦ। ਉਧਰ ਦੇਖੋ, ਡੱਲੇਵਾਲ ਸਾਹਿਬ ਦੀ ਸਿਹਤ ਫਿਰ ਵਿਗੜ ਗਈ ਹੈ।
ਅੱਜ BJP ਕਹਿ ਦੇ ਜੀ,
ਹਲੇ ਆ ਚੌਦਾਂ ਤਰੀਕ ਨੂੰ ਮੀਟਿੰਗ ਹੋਣੀ ਹੈ ਸ਼ੁੱਕਰਵਾਰ ਵਾਲੇ ਦਿਨ। ਉਸ ਤੋਂ ਪਹਿਲਾਂ ਮੈਂ ਹੁਣ ਖਬਰ ਦੇਖ ਰਿਹਾ ਸੀਗਾ ਇਸ ਪ੍ਰੋਗਰਾਮ ਤੋਂ ਪਹਿਲਾਂ ਕਿ ਡੱਲੇਵਾਲ ਦੀ ਸਿਹਤ ਫਿਰ ਨਾਜ਼ੁਕ ਹੋ ਗਈ ਹੈ।
ਬਿਲਕੁਲ ਉਸ ਪਾਸੇ ਉਮੀਦ ਕਰਦੇ ਹਾਂ ਕਿ ਉਹ ਠੀਕ ਹੋਣਗੇ। ਚੌਦਾਂ ਨੂੰ ਮੀਟਿੰਗ ਹੈ। ਸੰਦੀਪ ਜੀ, ਜਿਹੜਾ ਵਿਸ਼ਾ ਹੈ ਨਾ, ਤੁਸੀਂ ਵੇਖੋ, ਅੱਜ ਮੋਦੀ ਸਾਹਿਬ ਕਹਿ ਦੇਣ ਕਿ ਪੰਜਾਬ ਨੂੰ ਅਸੀਂ ਟੈਕਸ ਬੈਨੀਫਿਟ ਸਟੇਟ ਐਲਾਨਦੇ ਹਾਂ, ਵੀਹ ਸਾਲ ਪੰਜਾਬ 'ਚ ਸਨਅਤ ਨੂੰ ਟੈਕਸ ਨਹੀਂ ਦੇਣਾ ਪਊਗਾ, ਅਸੀਂ ਕਵਾਂਗੇ ਵੀ ਹਾਂ ਹੁਣ BJP ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ ਹੈ। ਅੱਜ ਕਹਿ ਦੇਣ ਮੋਦੀ ਸਾਹਿਬ ਕਿ ਅਸੀਂ ਚੰਡੀਗੜ੍ਹ ਪੰਜਾਬ ਨੂੰ ਦਿੰਦੇ ਹਾਂ, ਤੁਹਾਡੀ ਰਾਜਧਾਨੀ ਹੈ, ਤੁਹਾਡਾ ਤੁਹਾਡਾ ਸੂਬਾ ਹੈ, ਤੇ ਅਸੀਂ ਕਵਾਂਗੇ ਕਿ ਹਾਂ BJP ਦੀ ਸਰਕਾਰ ਬਣਨੀ ਚਾਹੀਦੀ ਹੈ। ਅਸੀਂ BJP ਦੇ ਲੀਡਰ ਤੁਸੀਂ ਵੇਖੇ ਕਦੀ ਕਿ BJP ਦੇ ਲੀਡਰ ਪੰਜਾਬ ਵਾਲੇ ਦਿੱਲੀ ਜਾ ਕੇ ਨਾਅਰੇ ਮਾਰਦੇ ਹੋਣ ਵੀ ਸਾਨੂੰ ਚੰਡੀਗੜ੍ਹ ਵੀ ਦਿਓ ਜੀ, ਸਾਨੂੰ ਟੈਕਸ ਤੋਂ ਟੈਕਸ ਬੈਨੀਫਿਟ ਸਟੇਟ ਵੀ ਬਣਾਓ ਜੀ, ਸਾਡੀ ਕਿਸਾਨੀ ਨੂੰ ਐਮਐਸਪੀ ਦਿਓ ਜੀ? ਇਕੱਲੇ ਸ਼ਹਿਰਾਂ ਦੀ ਵੋਟ ਦੇ ਨਾਲ, ਸ਼ਹਿਰ ਤੇ ਪਿੰਡ ਦੇਖੋ, ਜਿੰਨਾ ਮਕਾਨ ਦਾ ਕਮਰਾ ਮਹੱਤਵਪੂਰਨ ਹੁੰਦਾ ਨਾ, ਓਨਾ ਹੀ ਮਕਾਨ ਦਾ ਵਿਹੜਾ ਹੈ। ਤੁਸੀਂ ਕੋਈ ਘਰ ਵੇਖਿਆ ਬਿਨਾਂ ਵਿਹੜੇ ਤੋਂ? ਜੇ ਘਰ ਬਿਨਾਂ ਵਿਹੜੇ ਤੋਂ ਹੋਵੇ ਨਾ ਤੇ ਧੁੱਪ ਸੇਕਣੀ ਵੀ ਔਖੀ ਹੋ ਜਾਂਦੀ, ਫਿਰ ਛੱਤ ਤੇ ਜਾਣਾ ਪੈਂਦਾ।
ਫਿਰ ਉਹ ਗੋਦਾਮ ਹੀ ਹੁੰਦਾ, ਹਨੇਰਾ ਜਿਹਾ ਹੀ ਹੁੰਦਾ।
ਹਾਂ, ਮੈਂ ਇਸ ਕਰਕੇ ਸੋ ਪੰਜਾਬ ਸ਼ਹਿਰ ਔਰ ਪਿੰਡ ਦੋਹਾਂ ਦਾ ਸੁਮੇਲ ਹੈ, ਤੇ ਪਿੰਡ ਸਾਡੀ ਕਿਸਾਨੀ ਤੇ ਹੈ, ਸ਼ਹਿਰ ਸਾਡਾ ਵਪਾਰ ਕਾਰੋਬਾਰ ਤੇ ਹੈ। ਇਸ ਕਰਕੇ BJP ਨੂੰ ਸਾਰੇ ਪਾਸੇ ਸੋਚਣਾ ਪਊਗਾ। ਹੁਣ ਭਗਵੰਤ ਮਾਨ ਦੀ ਵਕਾਲਤ ਇਹ ਹੈ ਕਿ ਪੰਜਾਹ ਹਜ਼ਾਰ ਨੌਕਰੀਆਂ ਵੀ ਦਿੱਤੀਆਂ ਆ, ਜਿਹੜੇ ਐਮਐਲਏ ਦੇ ਪੰਜ ਪੰਜ ਸੱਤ ਸੱਤ ਨੌ ਨੌ ਪੈਨਸ਼ਨਾਂ ਲੱਗਦੀਆਂ ਸੀ ਬੰਦ ਕੀਤੀਆਂ। ਘੱਟੋ ਘੱਟ ਓਡੀ ਜਿਸ ਤਰ੍ਹਾਂ ਪੁਰਾਣੀਆਂ ਸਰਕਾਰਾਂ ਲੁੱਟ ਮਚਾਉਂਦੀਆਂ ਰਹੀਆਂ ਤੇ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਲੀਡਰ ਸੀ ਉਹ ਲੁੱਟ ਮਚਾਉਂਦੇ ਰਹੇ, ਉਹ ਸਥਿਤੀ ਆਮ ਆਦਮੀ ਪਾਰਟੀ 'ਚ ਨਹੀਂ ਹੈ। ਹਾਂ, ਕੁਝ ਐਮਐਲਏ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਹੈ, ਉਹ ਛਾਨਣੇ ਪੈਣੇ, ਉਹ ਛਾਨਣੇ ਪੈਣੇ ਭਗਵੰਤ ਮਾਨ ਨੂੰ।
ਹਾਂ, ਮੈਂ ਉਹੀ ਕਹਿਣ ਲੱਗਿਆ ਸੀ ਵੀ ਹਾਂ ਹੋ ਸਕਦਾ ਇਹ ਜਿਹੜੀ ਮੀਟਿੰਗ ਹੈ ਇਸੇ ਇਹਦਾ ਮੁੱਦਾ ਇਹੀ ਹੋਵੇ ਵੀ ਜਿਹੜੇ ਐਮਐਲਏਆਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ ਜਾਂ ਉਹ ਸਹੀ ਢੰਗ ਨਾਲ ਹਲਕੇ 'ਚ ਡਿਲੀਵਰ ਨਹੀਂ ਕਰ ਪਾ ਰਹੇ ਜਾਂ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਹੈ, ਤੇ ਉਹਨਾਂ ਦੇ ਉੱਤੇ ਅੱਖ ਰੱਖੋ, ਉਹਨਾਂ ਨੂੰ ਖਿੱਚ ਕੇ ਰੱਖੋ ਵੀ ਲੋਕਾਂ ਤੱਕ ਸਹੂਲਤ ਜਾਂ ਲੋਕਾਂ ਦੇ ਮਸਲੇ ਹੱਲ ਕਿਉਂ ਨਹੀਂ ਹੋ ਰਹੇ।
ਕਿਉਂ ਨਹੀਂ ਹੁੰਦੇ? ਹੁਣ ਮੈਂ ਦੇਖ ਰਿਹਾ ਸੀ ਕਾਂਗਰਸੀ ਲੀਡਰ ਆ ਇੱਕ ਸਾਡਾ ਬਹੁਤ ਵੱਡਾ, ਉਹ ਲੱਡੂ ਵੰਡੀ ਜਾ ਰਿਹਾ ਕਿ ਕੇਜਰੀਵਾਲ ਮੁੱਖ ਮੰਤਰੀ ਨਹੀਂ ਰਿਹਾ। ਮੁੱਦਾ ਇਹ ਨਹੀਂ ਸਾਡੇ ਲਈ ਹੋਣਾ ਚਾਹੀਦਾ ਵੀ ਕੇਜਰੀਵਾਲ ਮੁੱਖ ਮੰਤਰੀ ਰਿਹਾ ਜਾਂ ਨਹੀਂ ਰਿਹਾ। ਮੁੱਦਾ ਸਾਡੇ ਲਈ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ। ਮੁੱਦਾ ਇਹ ਹੋਣਾ ਚਾਹੀਦਾ ਹੈ ਵੀ ਤੁਹਾਡੀ ਸਰਕਾਰ ਉੱਥੇ, ਤੁਹਾਡੀ ਪਾਰਟੀ ਉੱਥੇ ਜ਼ੀਰੋ ਰਹਿ ਗਈ ਦਿੱਲੀ 'ਚ। ਜੇ ਤੁਸੀਂ ਦਿੱਲੀ 'ਚ ਜ਼ੀਰੋ ਹੋ ਗਏ, ਤੁਸੀਂ ਪੰਜਾਬ 'ਚ ਆਪਣੇ ਆਪ ਨੂੰ ਕਿਵੇਂ ਸਾਂਭਣਾ ਹੈ? ਜੇ ਭਗਵੰਤ ਮਾਨ ਡਿਲੀਵਰ ਨਹੀਂ ਕਰਦਾ, ਸੰਦੀਪ ਜੀ ਮੈਨੂੰ ਇੱਕ ਗੱਲ ਦੱਸੋ, ਜੇ ਭਗਵੰਤ ਮਾਨ ਡਿਲੀਵਰ ਨਹੀਂ ਕਰਦਾ ਤੁਸੀਂ ਉਮੀਦ ਕੀ ਤੋਂ ਰੱਖੋਗੇ?
ਜੀ ਹੂੰ
BJP ਤੋਂ ਉਮੀਦ ਰੱਖਦੇ ਹੋ ਅੱਜ ਦੇ ਸਮੇਂ 'ਚ? ਅੱਜ ਲੱਗਦਾ ਹੈ ਕਿ BJP ਸਾਰੀਆਂ ਮੰਗਾਂ ਮੰਨ ਰਹੀ ਹੈ? ਕੀ ਤੋਂ ਉਮੀਦ ਰੱਖੋਗੇ? ਕਾਂਗਰਸ ਤੋਂ?
ਤੁਹਾਨੂੰ ਲੱਗਦਾ ਜਿਹੜੀ ਕਾਂਗਰਸ ਦਿੱਲੀ 'ਚ ਜ਼ੀਰੋ ਹੋ ਗਈ, ਜਿਹਨੇ ਦਿੱਲੀ 'ਚ ਚਿਹਰਾ ਨਹੀਂ ਦਿੱਤਾ, ਉਹ ਪੰਜਾਬ 'ਚ ਚਿਹਰਾ ਦੇ ਦੂ?
ਮੈਂ ਡੱਲਾ ਸਾਹਿਬ ਇਸੇ ਕਰਕੇ ਕਹਿ ਰਿਹਾ, ਚਰਚਾ ਇਹੀ ਚੱਲ ਰਹੀ ਹੈ ਵੀ ਚਿਹਰਾ ਤਲਾਸ਼ੋ, ਵੀ ਦਿੱਲੀ ਦੇ ਵਿੱਚ ਅਸੀਂ ਚਿਹਰਾ ਨਹੀਂ ਦੇ ਪਾਏ।
ਹਾਲਾਂਕਿ ਗੱਲਾਂ ਹੋ ਰਹੀਆਂ ਨੇ। ਨਹੀਂ ਗੱਲ ਸੰਦੀਪ ਜੀ, ਚਿਹਰਾ ਹੈ, ਚਿਹਰਾ ਹੈ, ਇਹ ਗੱਲਾਂ ਹਾਈ ਕਮਾਂਡ ਤੱਕ ਪੁੱਜੀਆਂ।
ਹਾਲਾਤ
ਕਾਂਗਰਸ ਪਾਰਟੀ ਕੋਲੇ ਦੋ ਤਿੰਨ ਵੱਡੇ ਚਿਹਰੇ ਸਪਸ਼ਟ ਪਏ ਨੇ। ਮੈਂ ਜਿੱਥੇ ਅੱਜ ਪਹੁੰਚਿਆ, ਨਵਜੋਤ ਸਿੱਧੂ ਨੰਬਰ ਇੱਕ ਚਿਹਰਾ। ਕਾਂਗਰਸ ਜਦੋਂ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦੂ, ਪੰਜਾਬ 'ਚ ਘੱਟੋ ਘੱਟ ਕਾਂਗਰਸ ਇਮਾਨਦਾਰੀ ਦੇ ਦਾਅਵੇ ਨਾਲ ਵੋਟ ਮੰਗਣ ਜਾ ਸਕਦੀ ਹੈ ਵੀ ਸਾਡਾ ਚਿਹਰਾ ਇਹ ਹੈ। ਔਰ ਨਵਜੋਤ ਸਿੱਧੂ ਕੋਲੇ ਏਜੰਡਾ ਹੈ। ਨਵਜੋਤ ਸਿੱਧੂ ਏਜੰਡਾ ਲੈਸ ਵਿਅਕਤੀ ਨਹੀਂ ਹੈ, ਉਹਦੇ ਕੋਲੇ ਹੁਨਰ ਹੈ। ਉਹਨੇ ਆਪਣਾ ਕਾਰੋਬਾਰ ਦੇਖੋ, ਕਮੈਂਟਰੀ ਕਰਨ ਫੇਰ ਗਿਆ ਨਵਜੋਤ ਸਿੱਧੂ ਤੇ ਫੇਰ ਸਭ ਤੋਂ ਨੰਬਰ ਇੱਕ ਤੇ ਪਹੁੰਚ ਗਿਆ ਕਮੈਂਟਰੀ 'ਚ। ਉਹ ਅਗਰ ਮੁੱਖ ਮੰਤਰੀ ਵੀ ਬਣਦਾ ਹੈ ਤੇ ਉਹ ਘੱਟੋ ਘੱਟ ਜਿਸ ਤਰ੍ਹਾਂ ਦੇ ਜਿਸ ਤਰ੍ਹਾਂ ਦਾ ਉਹਦੀ ਉਹਦੀ ਆਪਣੀ ਬ੍ਰਾਂਡ ਵੈਲਿਊ ਹੈ ਨਾ, ਤੇ ਉਹ ਵੀਹ ਪੱਚੀ ਹਜ਼ਾਰ ਕਰੋੜ ਰੁਪਇਆ ਨਵਜੋਤ ਸਿੰਘ ਸਿੱਧੂ ਦੇ ਨਾਂ ਤੋਂ ਪੂਰੇ ਦੇਸ਼ 'ਚ ਪੰਜਾਬ 'ਚ ਆ ਜਾਣਾ, ਉਹ ਸਨਅਤ ਵੀ ਆ ਜਾਊਗੀ। ਇਹ ਫਰਕ ਹੈ। ਹੁਣ ਕਾਂਗਰਸ ਪ੍ਰਤਾਪ ਬਾਜਵੇ ਨੂੰ ਅਗਰ ਨਵਜੋਤ ਸਿੱਧੂ ਨਹੀਂ ਕਰਨਾ, ਪ੍ਰਤਾਪ ਬਾਜਵਾ ਉਹਨਾਂ ਨੂੰ ਅੱਗੇ ਕਰ ਲਈ। Charanjeet Channi ਤਾਂ ਚਲੋ ਹੁਣ ਪਾਰਲੀਮੈਂਟ 'ਚ ਚਲੇ ਗਏ ਔਰ Charanjeet Channi ਪਿਛਲੀ ਵਾਰੀ ਦੁਬਾਰਾ ਨਹੀਂ ਜਿੱਤ ਸਕੇ।
ਲੋਕ ਸਭਾ ਚ ਨਹੀਂ, ਬਿਲਕੁਲ
ਪ੍ਰਤਾਪ ਬਾਜਵੇ ਨੂੰ ਤੁਸੀਂ ਬਣਾ ਲਓ ਫਿਰ ਮੁੱਖ ਮੰਤਰੀ ਦਾ ਚਿਹਰਾ। ਤੁਸੀਂ ਪ੍ਰਤਾਪ ਬਾਜਵਾ ਵੀ ਨਹੀਂ ਬਣਾਉਣਾ ਚਾਹੁੰਦੇ, ਨੌਜਵਾਨ ਪ੍ਰਧਾਨ ਹੈ ਤੁਹਾਡਾ ਰਾਜਾ ਵੜਿੰਗ, ਉਹਨੂੰ ਬਣਾ ਲਓ, ਪਰ ਨੰਬਰ ਇੱਕ ਤੇ ਨਵਜੋਤ ਸਿੱਧੂ ਖੜਾ ਹੈ। ਪਰ ਕਾਂਗਰਸ ਨੂੰ ਫੈਸਲਾ ਤਾਂ ਕਰਨਾ ਪਊਗਾ ਨਾ। ਅਗਰ ਕਾਂਗਰਸ ਇਸੇ ਤਰ੍ਹਾਂ ਚੱਲੂਗੀ ਵੀ ਅਸੀਂ ਬਿਨਾਂ ਚਿਹਰੇ ਤੋਂ ਜਾਣਾ ਹੈ, ਤੇ ਕਾਂਗਰਸ ਦਾ ਸੰਗਠਨ ਉਸ ਤਰ੍ਹਾਂ ਦਾ ਨਹੀਂ ਹੈ ਕਿ ਉਹ ਬਿਨਾਂ ਚਿਹਰੇ ਤੋਂ ਲੜਾਈ ਲੜ ਲੈਣ। BJP ਲੜ ਲੈਂਦੀ ਹੈ, BJP ਦਾ ਸੰਗਠਨ ਚੰਗਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਨਹੀਂ, BJP ਕੋ ਚਿਹਰਾ ਫਿਰ ਮੋਦੀ ਸਾਹਿਬ ਆਪ ਹੈ ਨਾ, ਆਪ ਅੱਗੇ ਲੱਗ ਜਾਂਦੇ ਆ ਨਾ।
ਨਹੀਂ, ਮਤਲਬ BJP 'ਚ ਸੰਗਠਨ ਅੱਗੇ ਰਹਿੰਦਾ ਹੈ। ਦੇਖੋ, ਚਿਹਰਾ ਪੰਜਾਬ 'ਚ BJP ਕੋਲੇ ਵੀ ਕੋਈ ਨਹੀਂ ਜਿਹੜਾ ਤੁਹਾਨੂੰ ਲੱਗੇ ਕਿ ਅਸੀਂ ਸਿੱਧੇ ਸਿੱਧੇ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਲਈਏ। BJP ਦਾ ਚਿਹਰਾ ਉਹ ਕਾਮਯਾਬ ਹੋਊਗਾ। ਹਾਲਾਂਕਿ ਅਵਿਨਾਸ਼ ਰਾਏ ਖੰਨਾ ਵਰਗੇ ਬੜੇ ਸੀਨੀਅਰ ਲੋਕ ਨੇ, ਪਰ BJP ਨੂੰ ਉਸ ਤੋਂ ਪਹਿਲਾਂ ਪੰਜਾਬ ਬਾਰੇ ਫੈਸਲੇ ਕਰਨੇ ਪੈਣਗੇ। ਸੰਦੀਪ ਜੀ, ਜਿਹੜੀ ਸਲੇਟ ਤੇ ਤੁਸੀਂ ਲਿਖਣਾ ਹੈ, ਉਸ ਸਲੇਟ ਨੂੰ ਤੁਸੀਂ ਸਾਫ਼ ਤਾਂ ਕਰੋਗੇ ਨਾ, ਸਾਫ਼ ਕਰੋਗੇ ਫਿਰ ਤੁਸੀਂ ਲਿਆਓਗੇ ਸਲੇਟੀ। ਸੋ ਤੁਸੀਂ ਪਲੇਟ ਸਾਫ਼ ਨਹੀਂ ਕੀਤੀ, ਸਲੇਟ ਸਾਫ਼ ਨਹੀਂ ਕੀਤੀ, ਇਹਦਾ ਮਤਲਬ ਹੈ, ਚਲੋ ਮੈਂ ਪਲੇਟ ਕਹਿ ਗਿਆ, ਜੇ ਪਲੇਟ ਵੀ ਸਾਫ਼ ਹੋਊਗੀ ਤਾਂ ਹੀ ਉਹਦੇ 'ਚ ਤੁਸੀਂ ਲੰਗਰ ਪਾਣੀ ਪਾਓਗੇ ਨਾ।
ਸਲੇਟ
ਸੋ ਇਸ ਕਰਕੇ BJP ਨੂੰ ਡਿਲੀਵਰ ਕਰਨਾ ਪੈਣਾ। ਹੁਣ ਉਹ ਕੇਂਦਰ 'ਚ ਹੈ, ਸੱਤਾ 'ਚ ਹੈ, BJP ਕਰੇ। BJP ਦੇ ਮੰਤਰੀ ਰਹਿ ਹਟੇ ਪੰਜਾਬ 'ਚ, ਹਰਦੀਪ ਪੁਰੀ ਰਹਿ ਗਏ, ਸੋਮ ਪ੍ਰਕਾਸ਼ ਦੋਨੋਂ ਮੰਤਰੀ ਰਹਿ ਗਏ, ਸੰਨੀ ਦਿਓਲ ਰਹਿ ਗਿਆ। ਉਹ ਫਿਲਮਾਂ 'ਚ ਨਲਕਾ ਨੁਲਕਾ ਪੱਟਦਾ, ਪਰ ਉਹਨੇ ਪੰਜਾਬ ਦੀ ਡਿਵੈਲਪਮੈਂਟ ਲਈ ਕੁਝ ਨਹੀਂ ਕੀਤਾ ਨਾ ਸੋਮ ਪ੍ਰਕਾਸ਼ ਔਰ ਹਰਦੀਪ ਪੁਰੀ। ਤੁਸੀਂ ਮੈਨੂੰ ਅੱਖਾਂ ਬੰਦ ਕਰਕੇ ਦੱਸ ਦਿਓ ਕਿ ਹਰਦੀਪ ਪੁਰੀ ਔਰ ਸੋਮਨਾਥ, ਇਹ ਦੋ ਮੰਤਰੀ, ਸੋਮ ਪ੍ਰਕਾਸ਼ ਕਿਹੜਾ ਉਦਯੋਗ ਪੰਜਾਬ 'ਚ ਲਿਆਏ, ਕਿਹੜਾ ਪ੍ਰੋਜੈਕਟ ਪੰਜਾਬ 'ਚ ਲਿਆਏ ਜਿਹੜਾ ਅਸੀਂ ਯਾਦ ਕਰੀਏ? ਬਾਦਲ ਸਾਹਿਬ ਤਾਂ ਫੇਰ Bhatinda ਏ ਵਾਲੀ ਰਿਫਾਈਨਰੀ ਲਿਆਏ ਸੀ, ਚਲੋ ਹਾਂ, ਇਹ ਤੁਸੀਂ ਦੱਸੋ ਨਾ ਇਹ ਕੀ ਲੈ ਕੇ ਆਏ?
ਏਮਜ਼ ਲੈ ਆਏ ਉੱਥੇ
ਠੀਕ ਹੈ, ਉਹ ਫਿਰੋਜ਼ਪੁਰ ਵਾਲਾ ਇੱਕ ਉਹ ਸੈਂਟਰ ਹੈਗਾ, ਉਹ BJP ਦੇ ਨਾਂ ਤੇ ਚੱਲ ਰਿਹਾ ਵੀ ਉੱਥੇ ਅਸੀਂ ਐਕਸਟੈਂਸ਼ਨ, ਉੱਥੇ ਵੀ ਏਮਜ਼ ਬਣਨਾ, ਸੈਟੇਲਾਈਟ ਸੈਂਟਰ ਬਣਨਾ ਹੈ।
ਸੈਟੇਲਾਈਟ ਸੈਂਟਰ ਹੈ ਜੀ। ਹਾਂ,
ਸੋ ਪ੍ਰਾਪਤੀ ਪੰਜਾਬ ਨੂੰ ਡਿਲੀਵਰੀ ਕੀ ਹੈ? ਪੰਜਾਬ ਨੂੰ ਡਿਲੀਵਰੀ ਸੈਂਟਰ ਦੀ ਕੀ ਮੰਗਦਾ ਪੰਜਾਬ? ਤੁਸੀਂ ਕਿਸਾਨੀ ਦਾ ਕਰਜ਼ ਮਾਫ ਕਰੋ, ਤੁਸੀਂ ਐਮਐਸਪੀ ਦਾ ਕਾਨੂੰਨ ਬਣਾਓ, ਤੁਸੀਂ ਪੰਜਾਬ ਨੂੰ ਟੈਕਸ ਬੈਨੀਫਿਟ ਸਟੇਟ ਦਿਓ। ਪੰਜਾਬ ਆਰਥਿਕ ਤੌਰ ਤੇ ਤਕੜਾ ਤਾਂ ਹੋਊਗਾ ਨਾ।
ਦੇਖੋ ਨਾ, ਪੰਜਾਬ ਦਾ ਬਿਲਕੁਲ ਕਾਲੇ ਦੌਰ ਤੋਂ ਹੀ ਪੰਜਾਬ ਦੇ ਸਿਰ ਜਿਹੜਾ ਬੋਝ ਡੱਲਾ ਸਾਹਿਬ ਪਿਆ, ਉਹ ਬੋਝ ਵੱਧਦਾ ਗਿਆ, ਵੱਧਦਾ ਗਿਆ ਤੇ ਅੱਜ ਹਾਲਾਤ ਨੌਬਤ ਇਹ ਆ।
ਕਾਲਾ ਦੌਰ ਅਸੀਂ ਹੰਢਾਇਆ। ਹੁਣ ਇਸ ਕਰਕੇ ਇਹ ਹੁਣ ਜਿਹੜੀ ਜਿਹੜੀ ਪੋਲਿਟਿਕਸ ਹੈ ਨਾ, ਉਹ ਕੀ ਹੈ? ਇੱਕ ਵਿਅਕਤੀ ਨੂੰ ਟਾਰਗੇਟ ਕਰ ਲਓ। ਪਹਿਲਾਂ ਨਵਜੋਤ ਸਿੰਘ ਸਿੱਧੂ ਟਾਰਗੇਟ ਹੁੰਦਾ ਰਿਹਾ। ਦੇਖੋ, ਕਾਂਗਰਸ ਦੇ ਅੰਦਰੋਂ ਵੀ ਟਾਰਗੇਟ ਰਿਹਾ, ਅਕਾਲੀ ਦਲ ਨੇ ਸਿੱਧੂ ਨੂੰ ਟਾਰਗੇਟ ਕੀਤਾ, BJP ਨੇ ਸਿੱਧੂ ਨੂੰ ਟਾਰਗੇਟ ਕੀਤਾ, ਸਾਰਿਆਂ ਨੇ ਸਿੱਧੂ ਨੂੰ ਟਾਰਗੇਟ ਕੀਤਾ। ਜੇ ਉਹ ਜੇ ਉਹ ਬੰਬੇ ਪ੍ਰੋਗਰਾਮ ਕਰਨ ਜਾਂਦਾ ਸੀ, ਉਹ ਵੀ ਛਡਾਤਾ ਵੀ ਇਹ ਬਤੌਰ ਮੰਤਰੀ ਪ੍ਰੋਗਰਾਮ ਕਿਉਂ ਕਰ ਰਿਹਾ, ਉਹ ਆਪਣੇ ਰੁਜ਼ਗਾਰ ਤੇ ਜਾ ਰਿਹਾ ਭਾਈ, ਉਹਨੂੰ ਟਾਰਗੇਟ ਕੀਤਾ। ਹੁਣ ਅਗਲਾ ਟਾਰਗੇਟ ਬਣੂਗਾ ਭਗਵੰਤ ਮਾਨ। ਉਹ ਬਣ ਹੀ ਗਿਆ ਦੋ ਦਿਨਾਂ ਦਾ, ਆਪਾਂ ਦੇਖਿਆ ਕਿ ਜੀ ਬਸ ਭਗਵੰਤ ਮਾਨ ਨੂੰ ਬਦਲ ਦੇਣਾ ਹੈ, ਕੇਜਰੀਵਾਲ ਨੇ ਬਦਲ ਦੇਣਾ ਹੈ। ਤੇ ਸਿਰਸਾ ਸਾਹਿਬ ਕਹਿੰਦੇ ਵੀ ਭਗਵੰਤ ਮਾਨ ਸੁਚੇਤ ਹੋ ਜੇ, Ravneet Bittu ਕਹਿੰਦਾ ਭਗਵੰਤ ਮਾਨ ਤਿਆਰੀ ਕਰੇ, ਭੰਡ ਤਿਆਰੀ ਕਰੇ, ਐਦਾਂ ਦੇ ਸ਼ਬਦ Ravneet Bittu ਵਰਤ ਰਿਹਾ। ਇਹਦਾ ਮਤਲਬ ਹੈ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ BJP, ਕਾਂਗਰਸ ਔਰ ਅਕਾਲੀ, ਜਿਹੜੇ ਇਹ ਸ਼ਬਦ ਹੈ ਨਾ ਕਿ ਭਗਵੰਤ ਮਾਨ ਨੂੰ ਭੰਡ ਕਹਿ ਦੇਣਾ ਹੀ ਗਲਤ ਹੈ। ਤੁਹਾਡੇ ਹਾਣ ਦੇ ਆ ਭਗਵੰਤ ਮਾਨ, ਤੁਸੀਂ ਭਗਵੰਤ ਕਹਿ ਲਓ, ਗੱਲ ਸਮਝ ਆਉਂਦੀ ਹੈ। ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਸੰਦੀਪ ਜੀ, ਭਗਵੰਤ ਮਾਨ ਟਾਰਗੇਟ ਰਹੂਗਾ, ਪਰ ਵੱਡੀ ਗਿਣਤੀ ਪੰਜਾਬੀ ਵੀ ਉਹਦੇ ਨਾਲ ਖੜੇ ਨੇ। ਕਿਉਂ? ਕਿਉਂਕਿ ਮਹਿਲ ਨਹੀਂ ਪਾਏ ਭਗਵੰਤ ਮਾਨ ਨੇ, ਨਾ ਫੈਕਟਰੀਆਂ ਪਾਈਆਂ, ਨਾ ਟਰਾਂਸਪੋਰਟਾਂ ਪਾਈਆਂ, ਔਰ ਲੋਕ ਇੱਕ ਇਹੋ ਜਿਹਾ ਮੁੱਖ ਮੰਤਰੀ ਚਾਹੁੰਦੇ ਨੇ ਵੀ ਠੀਕ ਹੈ, ਉਸ ਪੱਧਰ ਤੇ ਡਿਵੈਲਪਮੈਂਟ ਪੰਜਾਬ ਦੀ ਨਹੀਂ ਹੋ ਰਹੀ ਜਿਸ ਪੱਧਰ ਤੇ ਅਸੀਂ ਸੋਚਦੇ ਹਾਂ, ਉਹ ਸਮਝ ਆਉਂਦੀ ਹੈ।
ਬਿਲਕੁਲ, ਹਾਂ, ਇਹ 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 ਡੱਲਾ ਸਾਹਿਬ ਗੱਲ ਸਮਝ ਆਉਂਦੀ ਹੈ ਵੀ ਜਦੋਂ ਆਮ ਆਦਮੀ ਪਾਰਟੀ ਆਈ ਸੀ ਨਾ, ਗੱਲਾਂ ਬਹੁਤ ਸੀ, ਇਹ ਇਹ ਤੇ ਮੰਨਣ ਵਾਲੀ ਗੱਲ ਹੈ।
ਪਰ ਪਰ ਨਹੀਂ ਸੰਦੀਪ ਜੀ, ਮੈਂ ਮੈਂ ਤੁਹਾਨੂੰ ਇਹ ਵੀ ਦੱਸਦਾ, ਪਰ ਭਗਵੰਤ ਮਾਨ ਨੇ ਜਾਂ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਉਸ ਪੱਧਰ ਤੇ ਬਰਬਾਦ ਵੀ ਨਹੀਂ ਕੀਤਾ ਜਿੰਨਾ ਪਿਛਲਿਆਂ ਨੇ ਕੀਤਾ। ਕਰਜ਼ਾ ਪੌਣੇ ਤਿੰਨ ਲੱਖ ਕਰੋੜ ਦਾ ਪਿਛਲਾ ਦੇ ਕੇ ਗਏ, ਪਿਛਲੇ ਚਾੜ ਕੇ ਗਏ ਨੇ, ਭਗਵੰਤ ਮਾਨ ਲਾਹ ਰਿਹਾ। ਭਾਵੇਂ ਅੱਜ ਸਰਕਾਰ ਔਖੀ ਚੱਲ ਰਹੀ ਹੈ, ਮੁਫਤ ਬਿਜਲੀ ਪੰਜਾਬ 'ਚ ਦਿੱਤੀ ਜਾ ਰਹੀ ਹੈ, ਪਿਛਲਿਆਂ ਨੇ ਦਿੱਤੀ ਗਰੀਬ ਲੋਕਾਂ ਦੇ ਲਈ? ਤੁਸੀਂ ਦੱਸੋ ਨਾ, ਪਿਛਲੀ ਵਾਲੇ ਤਾਂ ਪੈਨਸ਼ਨਾਂ ਹੀ ਪੰਜ ਪੰਜ ਛੇ ਛੇ ਸੱਤ ਸੱਤ ਲੱਖ, ਤੁਸੀਂ ਸਾਰੀ ਜ਼ਿੰਦਗੀ ਐਮਐਲਏ ਵੀ ਰਹੋ, ਰਿਟਾਇਰ ਹੋ ਕੇ ਤੁਸੀਂ ਪੰਜ ਪੰਜ ਛੇ ਛੇ ਸੱਤ ਸੱਤ ਪੈਨਸ਼ਨਾਂ ਰਹੋ ਲਓ, ਤੇ ਮੁਲਾਜ਼ਮ ਸਰਕਾਰੀ ਆ, ਉਹ ਵਿਚਾਰੇ ਦੀ ਇੱਕ ਪੈਨਸ਼ਨ ਔਖੀ ਹੈ, ਉਹਦੀ ਤੁਸੀਂ ਇੱਕ ਪੈਨਸ਼ਨ ਦੇਣ ਨੂੰ ਤਿਆਰ ਨਹੀਂ ਪਿਛਲੇ ਵਾਲੇ ਜਿਹੜੇ ਫੈਸਲੇ ਕਰਕੇ ਗਏ ਆ। ਇਸ ਕਰਕੇ ਸਾਰਿਆਂ ਦੇ ਵਿੱਚੋਂ ਅੱਜ ਵੀ ਪੰਜਾਬ 'ਚ ਜਦੋਂ ਤੁਸੀਂ ਮੁਕਾਬਲਾ ਕਰਨਾ ਨਾ ਸਤਾਈ ਦਾ, ਇੱਕ ਪਾਸੇ ਭਗਵੰਤ ਮਾਨ ਖੜਾ ਹੈ, ਕੇਜ ਇੱਕ ਪਾਸੇ ਭਗਵੰਤ ਮਾਨ ਖੜਾ ਹੈ, ਨਵਜੋਤ ਸਿੱਧੂ ਨੂੰ ਕਾਂਗਰਸ ਲੈ ਕੇ ਆਉਂਦੀ ਹੈ ਜਾਂ ਨਹੀਂ ਆਉਂਦੀ, ਇਹ ਕਾਂਗਰਸ ਨੇ ਤੈਅ ਕਰਨਾ ਵੀ ਉਹਨੇ ਪੰਜਾਬ 'ਚ ਜ਼ੀਰੋ ਹੋਣਾ, ਉਹਨੇ ਪੰਜਾਬ 'ਚ ਦਿੱਲੀ ਵਾਲਾ ਹਾਲ ਕਰਾਉਣਾ ਜਾਂ ਪੰਜਾਬ ਦੇ ਵਿੱਚ ਉਹਨੇ ਸਰਕਾਰ ਬਣਾਉਣੀ ਜਾਂ ਮੁਕਾਬਲੇ 'ਚ ਆਉਣਾ। ਇਹ ਇਹ ਗੱਲ ਹੈ ਜਿਹੜੀ ਇਹ ਪਾਰਟੀਆਂ ਨੇ ਤੈਅ ਕਰਨੀ ਹੈ। ਹੁਣ ਅਕਾਲੀ ਦਲ ਜਿੱਥੇ ਖੜਾ ਹੈ, ਅਕਾਲੀ ਦਲ ਦੀ ਤਾਂ ਗਰੰਟੀ ਕੋਈ ਨਹੀਂ ਨਾ।
ਅਕਾਲੀ ਦਲ ਦੀ ਤਾਂ ਗਰੰਟੀ ਕੋਈ ਨਹੀਂ ਵੀ ਅਕਾਲੀ ਦਲ ਦਾ ਕੀ ਬਣਨਾ, ਹਜੇ ਤਾਂ ਉਹਨਾਂ ਦੀ ਮੈਂਬਰਸ਼ਿਪ ਚੱਲ ਰਹੀ ਹੈ, ਹਜੇ ਤਾਂ ਜਥੇਦਾਰ ਸਾਹਿਬ ਇਸ ਮੈਂਬਰਸ਼ਿਪ ਨੂੰ ਪ੍ਰਵਾਨ ਕਰਦੇ ਆ ਜਾਂ ਨਹੀਂ, ਉਹਦੇ ਤੇ ਵੀ ਕਲੈਰਿਟੀ ਨਹੀਂ, ਕਿਉਂਕਿ ਹਜੇ ਤੱਕ ਤਾਂ ਉਹ ਸੱਤ ਮੈਂਬਰੀ ਕਮੇਟੀ ਦਾ ਮਸਲਾ ਨਹੀਂ ਨਿਬੜਿਆ।
ਬਿਲਕੁਲ
ਸੋ ਜਿਹੜੀ ਸਿਆਸਤ ਹੈ ਨਾ ਸੰਦੀਪ ਜੀ, ਆਉਂਦੇ ਦਿਨਾਂ 'ਚ ਇਲਜ਼ਾਮਬਾਜ਼ੀਆਂ ਦੀ ਹੋਰ ਵਧਣੀ ਹੈ, ਭਗਵੰਤ ਮਾਨ ਤੇ ਹੋਰ ਇਲਜ਼ਾਮ ਲੱਗਣਗੇ। ਇਹ ਵੀ ਕੋਈ ਦੋ ਰਾਏ ਨਹੀਂ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵੀ ਛਾਪੇ ਛੁਪੇ ਪੈਣੇ ਸ਼ੁਰੂ ਹੋ ਜਾਣ, ਜਿਵੇਂ ਦਿੱਲੀ 'ਚ ਹੁੰਦਾ ਰਿਹਾ। ਸਾਡੀ ਸਿਆਸਤ ਇਸ ਤਰ੍ਹਾਂ ਦੀ ਬਣ ਗਈ।
ਬਿਲਕੁਲ ਜੀ। ਡੱਲਾ ਸਾਹਿਬ, ਤੁਸੀਂ ਆਪਣਾ ਕੀ ਜੀ
ਅੱਛਾ, ਇੱਕ ਗੱਲ ਹੋਰ ਹੈ, ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿਹੜੇ ਕਾਂਗਰਸੀ ਕਈਆਂ ਤੇ ਪੁਰਾਣੇ ਕੇਸ ਕੂਸ ਜੇ ਖੁੱਲੇ ਹੋਏ ਨੇ, ਆਪ ਵਾਲੇ ਵੀ ਫਿਰ ਆ ਜਾਣ ਵੀ ਆ ਜਾਓ, ਇਹਨਾਂ ਨੂੰ ਵੀ ਸੱਦ ਲਓ ਵਿਜੀਲੈਂਸ ਤੇ ਜਿਨ੍ਹਾਂ ਤੇ ਪਏ ਆ ਹਜੇ।
ਜੀ ਜੀ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਿਆਸਤ ਆਈਂ ਅੱਗੇ ਚੱਲਣੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਆਪਣਾ ਪੱਖ ਰੱਖ ਸਕਦੇ ਆ ਤੇ ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਜ਼ਰੂਰ ਵਧਾਵਾਂਗੇ। ਧੰਨਵਾਦ।
ਧੰਨਵਾਦ।